ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਇੱਕ ਵਾਰੀ ਫੇਰ ਹਾਜ਼ਰ ਹਾਂ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਭਾਸਕਰ ਸਾਹਿਬ, ਕਈ ਦਿਨਾਂ ਦੀ ਸ਼ਾਂਤੀ ਤੋਂ ਬਾਅਦ ਕੱਲ ਇੱਕ ਵਾਰ ਫੇਰ ਸਿਆਸਤ ਦੇ ਵਿੱਚ ਰਾਤੋਂ ਰਾਤ ਤਬਦੀਲੀ ਦੇਖੀ। ਕੱਲ ਇੱਕ ਵੱਡੇ ਪਰਿਵਾਰ ਦੀ ਆਈਏਐਸ ਪਰਿਵਾਰਕ ਮੈਂਬਰ ਨੇ, ਆਈਏਐਸ ਅਫਸਰ ਨੇ ਅਸਤੀਫਾ ਦਿੱਤਾ। ਕਿਆਸ ਨੇ ਕਿ ਬਠਿੰਡੇ ਤੋਂ ਉਹਨਾਂ ਨੂੰ ਚੋਣ ਲੜਾ ਸਕਦੀ BJP, ਜੇ ਉਹ ਸ਼ਾਮਲ ਹੁੰਦੇ ਨੇ। ਕੀ ਹੁੰਦੇ ਨੇ, ਇਹਦੇ ਤੇ ਹਜੇ ਸਵਾਲ ਹੈ, ਪਰਿਵਾਰ ਨੇ ਕਿਸੇ ਤਰ੍ਹਾਂ ਦੀ ਕਨਫਰਮੇਸ਼ਨ ਨਹੀਂ ਦਿੱਤੀ। ਦੂਸਰਾ, ਭਗਵੰਤ ਮਾਨ ਦੇ ਮੁਲਾਕਾਤ ਕਰਨ ਦੇ ਆਸਾਰ ਨੇ ਅਰਵਿੰਦ kejariwal ਨਾਲ ਤਿਹਾੜ ਜੇਲ੍ਹ ਦੇ ਵਿੱਚ। ਚਿੱਠੀ ਲਿਖੀ ਗਈ ਹੈ ਮੁੱਖ ਮੰਤਰੀ ਦੇ ਦਫ਼ਤਰ ਵੱਲੋਂ ਕਿ ਭਗਵੰਤ ਮਾਨ ਮਿਲਣਾ ਚਾਹੁੰਦੇ ਨੇ। ਮੁਲਾਕਾਤ ਨਿੱਜੀ, ਅਧਿਕਾਰਿਕ ਤੌਰ ਦੇ ਉੱਤੇ ਚਿੱਠੀ ਲਿਖੀ ਗਈ ਹੈ, ਨਿੱਜੀ ਗੱਲਾਂ ਵੀ ਹੋਣਗੀਆਂ ਇਸ ਮੁਲਾਕਾਤ ਦੇ ਵਿੱਚ। ਔਰ ਲੱਗਦਾ ਇਹ ਹੈ ਕਿ ਭਗਵੰਤ ਮਾਨ ਦੋ ਤਿੰਨ ਨਾਮ ਤੈਅ ਕਰੀ ਬੈਠੇ ਨੇ। ਭਗਵੰਤ ਮਾਨ ਸਲਾਹ ਕਰਕੇ ਅਰਵਿੰਦ kejariwal ਨਾਲ ਉਹਨਾਂ ਦਾ ਨਾਮ ਐਲਾਨ ਸਕਦੇ ਨੇ। ਹੁਣ ਦੋ ਤਿੰਨ ਹੋਰ ਵੱਡੇ ਝਟਕੇ punjab ਦੀ ਸਿਆਸਤ 'ਚ ਨਜ਼ਰ ਆਉਣਗੇ। ਇੱਕ ਝਟਕਾ ਲੱਗ ਸਕਦਾ ਹੈ congress ਨੂੰ, ਇੱਕ ਝਟਕਾ ਲੱਗ ਸਕਦਾ ਹੈ ਅਕਾਲੀ ਦਲ। ਹੁਣ ਇਹ ਲੱਗਦਾ ਜਾਂ ਨਹੀਂ ਲੱਗਦਾ, ਕਿਉਂਕਿ ਸਿਆਸਤ 'ਚ ਹੁਣ ਕਈ ਦਿਨਾਂ ਦੇ ਝਟਕੇ ਹੀ ਲੱਗ ਰਹੇ ਨੇ, ਜਿਵੇਂ ਭੁਚਾਲ ਦੇ ਝਟਕੇ ਨੇ। ਦਰਜਾ ਹਰਾਰਤ ਕਿੰਨੀ ਹੋਏਗੀ ਰਿਕਟਰ ਸਕੇਲ ਤੇ, ਇਹ ਤਾਂ ਵਕਤ ਦੱਸੂਗਾ। ਪਰ congress ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਸਥਿਤੀ ਬਣ ਗਈ। congress ਦੀ ਹਾਈ ਕਮਾਂਡ ਉਲਝ ਗਈ, ਕੈਂਡੀਡੇਟ ਨੇ ਜੇਤੂ, ਹਾਈ ਕਮਾਂਡ ਉਲਝ ਗਈ। ਗੁਰਜੀਤ ਔਜਲਾ congress ਸਭ ਤੋਂ ਵੱਡਾ ਦਾਅਵੇਦਾਰ ਨੇ, ਲੇਕਿਨ ਉੱਥੇ ਇੱਕ ਅੱਧਾ ਕੈਂਡੀਡੇਟ ਹੋਰ ਵਿਰੋਧ ਕਰ ਰਿਹਾ, congress ਉਲਝੀ ਪਈ ਹੈ। ਮਿਲ ਕੇ ਆਏ ਨੇ ਕੱਲ 5 ਐਮਪੀ ਵੀ ਟਿਕਟਾਂ ਦਿਓ, ਅਸੀਂ ਤਿਆਰ ਹਾਂ। ਮਨੀਸ਼ ਤਿਵਾੜੀ ਦੀ ਪੋਜੀਸ਼ਨ ਵੀ ਚਰਨਜੀਤ ਚੰਨੀ ਵਰਗੀ ਹੈ। ਚਰਨਜੀਤ ਚੰਨੀ ਨੂੰ ਹੁਸ਼ਿਆਰਪੁਰੋਂ ਲੜਾ ਲਓ, ਫਰੀਦਕੋਟ ਤੋਂ ਲੜਾ ਲਓ, ਜਲੰਧਰ ਤੋਂ ਲੜਾ ਲਓ, ਚਰਨਜੀਤ ਚੰਨੀ ਤਕੜਾ ਡਿਮਾਂਡ 'ਚ ਹੈ। ਜਲੰਧਰ 'ਚ ਸੰਭਾਵਨਾ ਉਹਨਾਂ ਦੀ 99.9 ਬਣ ਗਈ, ਕਹਿੰਦੇ ਗ੍ਰੀਨ ਸਿਗਨਲ। ਮਨੀਸ਼ ਤਿਵਾੜੀ ਦੀ ਸੰਭਾਵਨਾ ਚੰਡੀਗੜ੍ਹ ਔਰ ਲੁਧਿਆਣਾ ਦੋਨਾਂ ਜਗ੍ਹਾ ਤੋਂ ਜਿੱਥੇ ਮਰਜ਼ੀ ਉਤਾਰ ਲਓ, ਸੰਭਾਵਨਾ ਪੱਕੀ ਹੈ। ਪਹਿਲ ਲੁਧਿਆਣੇ 'ਚ ਆਉਂਦੇ ਲੱਗਦੇ ਨੇ ਮਨੀਸ਼ ਤਿਵਾੜੀ। ਚੰਡੀਗੜ੍ਹ 'ਚ ਪਵਨ ਬਾਂਸਲ ਤੇ ਸੂਬਾ ਪ੍ਰਧਾਨ ਨੇ ਜਿਹੜੇ ਐਚਐਸ ਲੱਕੀ, ਉਹ ਵੀ ਅੜੇ ਹੋਏ ਨੇ ਟਿਕਟ ਲਈ। ਸੋ ਚੰਡੀਗੜ੍ਹ 'ਚ ਤਿੰਨ ਦਾਅਵੇਦਾਰ ਨੇ। ਮਨੀਸ਼ ਤਿਵਾੜੀ ਚੰਡੀਗੜ੍ਹ 'ਚ ਵੀ ਫਿੱਟ ਬੈਠਦੇ ਨੇ ਤੇ ਲੁਧਿਆਣੇ 'ਚ ਵੀ। ਸੰਭਾਵਨਾ ਲੁਧਿਆਣੇ ਦੀ ਹੈ ਕਿਉਂਕਿ ਪਹਿਲਾਂ ਇੱਥੋਂ ਜਿੱਤੇ ਨੇ। ਉਹਦੇ ਨਾਲ ਗੁਣਾ ਘਟਾਓ congress ਦਾ ਸੈੱਟ ਹੋ ਜਾਊਗਾ। ਪਵਨ ਬਾਂਸਲ ਦੀ ਥਾਂ ਤੇ ਨਵਾਂ ਚਿਹਰਾ ਵੀ ਦੇ ਸਕਦੇ ਨੇ। ਪਵਨ ਬਾਂਸਲ ਨੂੰ ਜੋ ਦੋ ਵਾਰੀ ਹਾਰ ਗਏ ਤੇ ਪਵਨ ਬਾਂਸਲ ਦਾ ਪੁੱਤਰ congress 'ਚ ਬਰਨਾਲੇ ਤੋਂ ਉਮੀਦਵਾਰ ਬਣਾਇਆ ਗਿਆ ਸੀ ਕੇਵਲ ਢਿੱਲੋਂ ਉਹਨਾਂ ਦੇ ਸਾਹਮਣੇ। ਨਾਰਾਜ਼ ਹੋ ਕੇ ਕੇਵਲ ਢਿੱਲੋਂ ਨੇ ਪਾਰਟੀ ਛੱਡਤੀ ਸੀ ਤੇ ਜ਼ਮਾਨਤ ਜ਼ਬਤ ਹੋਈ ਸੀ, ਜੋ ਪਤਾ ਲੱਗਿਆ ਪਵਨ ਬਾਂਸਲ ਉਹਨਾਂ ਦੇ ਪੁੱਤਰ ਦੀ। ਮੈਂ ਮਾਫੀ ਚਾਹੂੰਗਾ ਅਗਰ ਜ਼ਮਾਨਤ ਤੋਂ ਵੱਧ ਵੋਟਾਂ ਉਹਨਾਂ ਨੂੰ ਮਿਲ ਗਈਆਂ। ਇਸ ਤਰੀਕੇ ਦੀ ਗੱਲਾਂ ਸੁਣਨ ਨੂੰ ਮਿਲੀਆਂ ਸੀ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ ਜਾਂ BJP, ਸਭ ਤੋਂ ਪਹਿਲਾਂ ਵੱਡਾ ਸਿਆਸੀ ਧਮਾਕਾ ਪੰਜਾਬ 'ਚ ਕੌਣ ਕਰਦਾ ਹੈ, ਇਹਦਾ ਇੰਤਜ਼ਾਰ ਹੈ ਸਾਰਿਆਂ ਨੂੰ। ਭਾਸਕਰ ਸਾਹਿਬ, ਮੈਂ ਗੱਲ ਇੱਥੋਂ ਸ਼ੁਰੂ ਕਰਨੀ ਚਾਹੂੰਗਾ ਤੁਹਾਡੇ ਨਾਲ ਕਿ ਭਗਵੰਤ ਮਾਨ, 4 ਉਮੀਦਵਾਰ ਬਾਕੀ ਨੇ, 2 ਉਮੀਦਵਾਰ ਭਗਵੰਤ ਮਾਨ ਹੋਰ ਬਾਹਰੋਂ ਲਿਆ ਸਕਦੇ ਆ ਤੇ 2 ਪਾਰਟੀ ਕਾਡਰ ਚੋਂ ਟਿਕਟਾਂ ਦਿੱਤੀਆਂ ਜਾ ਸਕਦੀਆਂ ਨੇ। ਹੁਣ ਭਗਵੰਤ ਮਾਨ ਦੀ ਰਣਨੀਤੀ ਤੇ ਦੱਸੋ, ਕਿਉਂਕਿ ਮੀਟਿੰਗਾਂ ਕਰ ਰਹੇ ਨੇ। ਹੁਣ ਵੀ ਥੋੜੀ ਦੇਰ ਪਹਿਲਾਂ ਉਹਨਾਂ ਨੇ meeting ਕੀਤੀ ਹੈ, ਫਤਿਹਗੜ੍ਹ ਸਾਹਿਬ ਦੇ ਸਾਰੇ ਵਿਧਾਇਕ, ਉਹਨਾਂ ਦੇ ਅਹੁਦੇਦਾਰ, ਗੁਰਪ੍ਰੀਤ ਸਿੰਘ ਜੀਪੀ ਵੀ ਮਿਲ ਕੇ ਆਏ ਨੇ। ਕਿਸੇ ਪਾਰਟੀ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਉਮੀਦਵਾਰ ਨਹੀਂ ਦਿੱਤਾ। ਔਰ ਭਗਵੰਤ ਮਾਨ ਜਿਹੜੇ ਕੰਮ ਕੀਤੇ ਨੇ, ਜ਼ੀਰੋ ਬਿੱਲ, ਇਹ ਬਹੁਤ ਵੱਡਾ ਫੈਕਟਰ ਹੈ। ਜਿਵੇਂ ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਹੈ ਕਿ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਪੂਰਾ ਕਰਤਾ ਉਹਨਾਂ ਨੇ, aam aadmi ਪਾਰਟੀ ਨੇ ਜ਼ੀਰੋ ਬਿੱਲ ਕਰਤੇ। 90% ਲੋਕਾਂ ਨੂੰ ਕਰੀਬ ਜ਼ੀਰੋ ਬਿੱਲ ਆਏ ਨੇ, ਇੱਕ ਵਾਰ ਤਾਂ ਜ਼ਰੂਰ ਆਇਆ, ਜੇ ਕੁਝ ਘਟੀ ਵੀ ਆ ਪਰਸੈਂਟੇਜ। 43,000 ਤੋਂ ਵੱਧ ਨੌਕਰੀਆਂ। ਪਹਿਲੀ ਵਾਰ ਕੋਈ ਸਰਕਾਰ 2 ਸਾਲਾਂ ਦੇ ਵਿੱਚ 2, 4, 5 ਵੱਡੇ ਕੰਮ ਲੈ ਕੇ ਲੋਕਾਂ 'ਚ ਜਾ ਰਹੀ ਹੈ। ਹੁਣ ਭਗਵੰਤ ਮਾਨ ਦੀ ਸਥਿਤੀ ਦੱਸਿਓ।
ਦੇਖੋ, ਭਗਵੰਤ ਮਾਨ ਉਹਨਾਂ ਦੀ ਸਥਿਤੀ ਦੱਸਣ ਤੋਂ ਪਹਿਲੇ ਸਾਡੇ ਦਰਸ਼ਕਾਂ ਨੂੰ ਬਹੁਤ ਇੰਤਜ਼ਾਰ ਰਹਿੰਦਾ ਹੈ ਕਿ ਵੀ ਇਹ ਲਿਸਟ ਕਦੋਂ ਆ ਰਹੀ ਹੈ। ਅਸੀਂ 2 ਦਿਨ ਪਹਿਲੇ ਜਦ ਕਿਹਾ ਸੀਗਾ ਕਿ ਭਾਜਪਾ ਦੀ ਲਿਸਟ ਅੱਜ ਸ਼ਾਮ ਤੱਕ ਜਾਰੀ ਹੋ ਜਾਏਗੀ, ਉਹ ਇਹ ਇਨਫੋਰਮੇਸ਼ਨ ਬਿਲਕੁਲ ਵੀ ਗਲਤ ਨਹੀਂ ਸੀਗੀ ਔਰ ਉਹ ਸ਼ਾਮ ਤੱਕ ਲਿਸਟ ਤਿਆਰ ਵੀ ਹੋਣੀ ਸੀਗੀ। ਸਾਡੇ ਸੋਰਸਿਸ ਨੇ ਇਸ ਗੱਲ ਦੀ ਪੁਸ਼ਟੀ ਵੀ ਕਰਤੀ ਸੀਗੀ, ਪਰ ਉਹ ਲਿਸਟ ਰੁਕ ਕਿਉਂ ਗਈ? ਅਗਲੇ ਦਿਨ ਯਾਨੀ ਕੱਲ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਇਹ ਵੀ ਦੱਸਿਆ ਕਿ ਉਹ ਲਿਸਟ ਕਿਉਂ ਰੁਕ ਗਈ। ਹਜੇ 3-4 ਕੈਂਡੀਡੇਟ ਹੈਗੇ ਨੇ ਜਿਹੜੇ ਬਣਾਉਣਾ ਚਾਹੁੰਦੀ ਹੈ ਭਾਜਪਾ, ਪਰ ਉਹ ਬੈਠੇ ਨੇ ਕੰਧ ਤੇ ਚੜ੍ਹ ਕੇ। ਜਦ ਉਹ ਕੰਧ ਤੋਂ ਛਾਲ ਮਾਰ ਕੇ ਝੋਲੀ 'ਚ ਆ ਜਾਣਗੇ ਤੇ ਉਹਨਾਂ ਨੂੰ ਕੈਂਡੀਡੇਟ ਐਲਾਨਿਆ ਜਾਏਗਾ। ਹੁਣ aam aadmi ਪਾਰਟੀ ਵੀ ਭਾਵੇਂ ਉਹਨਾਂ ਨੇ 2 ਕੈਂਡੀਡੇਟ ਐਲਾਨ ਤੇ ਦਿੱਤੇ ਨੇ, ਪਰ ਹਜੇ ਵੀ ਉਹਨਾਂ ਦੇ 4 ਕੈਂਡੀਡੇਟ 4 ਕਨਸਟੀਚੁਐਂਸੀਜ਼ ਦੇ ਵਿੱਚ ਐਲਾਨਣੇ ਨੇ। ਉਹ ਵੀ ਦੂਜੀ ਪਾਰਟੀਆਂ ਵੱਲ ਤੱਕ ਰਹੇ ਨੇ ਕਿ ਵੀ ਕੋਈ ਇੱਧਰੋਂ ਉੱਧਰੋਂ ਆ ਜਾਏ ਤੇ ਜ਼ਿਆਦਾ ਬੈਟਰ ਹੈਗਾ। ਔਰ ਜੇ ਗੱਲ congress ਦੀ ਕਰੀਏ ਤੇ congress ਦੇ ਵਿੱਚ ਜਿਹੜੇ ਸਿਟਿੰਗ ਐਮਪੀ ਸੀਗੇ ਨਾ, ਰਵਨੀਤ ਬਿੱਟੂ, ਉਹਨਾਂ ਤੇ ਛੱਡ ਕੇ ਭਾਜਪਾ ਦੇ ਝੋਲੀ 'ਚ ਚਲੇ ਗਏ। ਜਿਹੜੇ ਬਾਕੀ 5 ਹੈਗੇ ਨੇ, ਉਹਨਾਂ ਨੇ ਬਕਾਇਦਾ ਹਾਈ ਕਮਾਨ ਨਾਲ meeting ਕਰਕੇ ਇਸ ਗੱਲ ਦੀ ਗੁਜ਼ਾਰਿਸ਼ ਕੀਤੀ ਵੀ ਸਾਨੂੰ ਜਲਦੀ ਐਲਾਨ ਦਿਓ, ਔਰ ਜੇ ਜਲਦੀ ਨਾ ਐਲਾਨਿਆ ਤੇ ਸਾਨੂੰ ਕੋਈ ਪੱਟ ਪੁੱਟ ਕੇ ਇਹ ਗੱਲ ਕੀਤੀ ਕਿ ਨਹੀਂ ਕੀਤੀ, ਲੇਕਿਨ ਉਹਨਾਂ ਨੇ ਇਹ ਬਕਾਇਦਾ ਇੱਕ ਰਿਕੁਐਸਟ ਕੀਤੀ ਵੀ ਘੱਟ ਤੋਂ ਘੱਟ ਸਾਨੂੰ ਤਾਂ ਐਲਾਨ ਦਿਓ, ਸਾਨੂੰ ਕਿਉਂ ਲਟਕਾਇਆ ਹੋਇਆ। ਉਹਨਾਂ ਦੇ ਪਿੱਛੇ ਵਜ੍ਹਾ ਕੀ ਹੋ ਸਕਦੀ ਸੀ? ਕਾਰਨ ਕਿ ਉਹ ਵੀ ਦੇਖਣਾ ਚਾਹੁੰਦੇ ਸੀ ਜੇ ਸਾਡੀ ਹਾਈ ਕਮਾਨ ਨੇ ਸਾਨੂੰ ਇਗਨੋਰ ਕੀਤਾ ਤੇ ਆਪਾਂ ਵੀ ਬਿੱਟੂ ਵਾਲੀ ਰਾਹ ਜਾ ਸਕਦੇ ਹਾਂ। ਔਰ ਇਸ ਕਰਕੇ ਹਾਈ ਕਮਾਨ ਨੇ ਮਨ ਵੀ ਬਣਾ ਲਿਆ ਕਿ ਅੱਜ ਸ਼ਾਮ ਨੂੰ ਜਾਂ ਕੱਲ ਸਵੇਰ, ਕੱਲ ਰਾਤ ਤੱਕ ਇਹ ਲਿਸਟ 8 ਕੈਂਡੀਡੇਟਸ ਦੀ congress ਦੀ ਆ ਸਕਦੀ ਹੈ। ਔਰ BJP ਦੀ ਗੱਲ ਕਰੀਏ, ਕਿਉਂਕਿ ਅਸੀਂ ਗੱਲ ਹੀ ਸ਼ੁਰੂਆਤ BJP ਤੋਂ ਕੀਤੀ ਸੀਗੀ। ਹੁਣ ਕੱਲ ਤੋਂ ਇੱਕ ਖਬਰ ਚੱਲਦੀ ਪਈ ਹੈ ਕਿ ਪਰਮਪਾਲ kaur, ਯਾਨੀ ਮਲੂਕਾ ਪਰਿਵਾਰ ਦੀ ਨੂੰਹ ਗੁਰਪ੍ਰੀਤ ਮਲੂਕਾ, ਉਹਨਾਂ ਦੀ ਧਰਮ ਪਤਨੀ ਜਿਹੜੀ IAS officer ਸੀਗੀ, ਉਹਨਾਂ ਨੇ ਰਿਜ਼ਾਈਨ ਕਰਤਾ। ਰਿਜ਼ਾਈਨ ਕਰਨ ਦੀ ਖਬਰ ਜਦੋਂ ਹੀ ਚੱਲਦੀ ਹੈ, ਨਾਲ ਦੇ ਨਾਲ ਉਹਨਾਂ ਦੀ ਭਾਜਪਾ ਜੁਆਇਨ ਕਰਨ ਦੀ ਖਬਰਾਂ ਵੀ ਚੱਲਣ ਲੱਗ ਗਈਆਂ। ਮਲੂਕਾ ਸਾਹਿਬ ਨੇ ਫਿਲਹਾਲ ਪਰਿਵਾਰਿਕ ਕਾਰਨ ਦੱਸਿਆ ਰੈਜ਼ਿਗਨੇਸ਼ਨ ਦਾ, ਪਰ ਉਹਨਾਂ ਨੇ ਬਹੁਤਾ ਰੂਲ ਆਊਟ ਨਹੀਂ ਕੀਤਾ। ਜੇ ਮਲੂਕਾ ਸਾਹਿਬ ਦੇ ਬਿਆਨਾਂ ਦੀ ਤਰਫ ਤੁਸੀਂ ਝਾਕ ਪਾਓ ਤੁਹਾਨੂੰ ਸਾਫ਼-ਸਾਫ਼ ਲੱਗੇਗਾ ਕਿ ਵੀ ਉਹ ਇਹ ਗੱਲ ਤੋਂ ਰੂਲ ਆਊਟ ਨਹੀਂ ਕਰ ਰਹੇ ਕਿ ਵੀ ਨਹੀਂ, ਅਸੀਂ ਭਾਜਪਾ ਕਦੀ ਵੀ ਨਹੀਂ ਜੁਆਇਨ ਕਰਨਗੇ। ਹਾਲਾਂਕਿ 2 ਦਿਨ ਪਹਿਲੇ ਉਹਨਾਂ ਨੇ ਕੀਤਾ ਸੀਗਾ ਕਿ ਮੈਂ ਅਕਾਲੀ ਹਾਂ, ਅਕਾਲੀ ਰਵਾਂਗਾ ਔਰ ਕਿਸੇ ਵੀ ਤਰੀਕੇ ਨਾਲ ਅਸੀਂ ਅਕਾਲੀ ਦਲ ਤੋਂ ਪਿੱਛੇ ਨਹੀਂ ਹਟਾਂਗੇ, ਅਕਾਲੀ ਦਲ ਦੀ ਸੇਵਾ ਕਰਦੇ ਰਹਿਣਗੇ। ਪਰ ਕਈ ਵਾਰ ਪਰਿਵਾਰ ਦੇ ਵਿੱਚ ਕੋਈ ਫੈਸਲਾ ਹੋ ਜਾਏ ਤੇ ਉੱਥੇ ਵੱਡਿਆਂ ਨੂੰ ਵੀ ਖੜਨਾ ਪੈਂਦਾ ਹੈ। ਕਈ ਵਾਰ ਵੱਡਿਆਂ ਦੀ ਮਰਜ਼ੀ ਨਾਲ ਕੋਈ ਫੈਸਲੇ ਹੁੰਦੇ ਨੇ, ਕਈ ਵਾਰ ਨਹੀਂ ਵੀ ਹੁੰਦੀ ਮਰਜ਼ੀ, ਬਾਅਦ ਚੋਂ ਵੱਡਿਆਂ ਦੀ ਮਰਜ਼ੀ ਹੋ ਜਾਂਦੀ। ਪਰ ਸਾਡੇ ਸੂਤਰ ਇਹ ਦੱਸ ਰਹੇ ਨੇ ਕਿ ਉਹ ਭਾਜਪਾ ਜੁਆਇਨ ਕਰ ਸਕਦੇ ਨੇ ਔਰ ਮੀਡੀਆ ਵੀ ਇਹਨਾਂ ਅਟਕਲਾਂ ਤੋਂ ਕੱਲ ਤੋਂ ਚਲਾ ਰਿਹਾ। ਅੱਜ ਸ਼ਾਮ ਨੂੰ ਜਾਂ ਕੱਲ ਤੱਕ ਸ਼ਾਇਦ ਉਹ ਭਾਜਪਾ ਜੁਆਇਨ ਕਰ ਲੈਣ ਔਰ ਬਠਿੰਡੇ ਤੋਂ ਕੈਂਡੀਡੇਟ ਵੀ ਹੋ ਸਕਦੇ ਨੇ। ਪਰ ਇਹ ਜਿਹੜੀ ਖਬਰ ਹੈਗੀ ਹੈ, ਜੇ ਉਹ ਵਾਕਈ ਭਾਜਪਾ ਜੁਆਇਨ ਕਰ ਲੈਂਦੇ ਨੇ ਔਰ ਬਠਿੰਡੇ ਤੋਂ ਭਾਜਪਾ ਦੇ ਕੈਂਡੀਡੇਟ ਹੋ ਜਾਂਦੇ ਨੇ, ਤੇ ਫਿਰ ਅਕਾਲੀ ਦਲ ਦੀ ਬੀਬਾ ਹਰਸਿਮਰਤ kaur badal ਅਗਰ ਅਕਾਲੀ ਦਲ ਦੀ ਟਿਕਟ ਦੇ ਉੱਤੇ ਹੀ ਬਠਿੰਡਾ ਤੋਂ ਲੜਦੇ ਨੇ ਤੇ ਵੋਟ ਵੰਡੇ ਜਾਣਗੇ, ਕਿਉਂਕਿ ਉਹ ਵੀ ਅਕਾਲੀ ਰਹੇ ਨੇ, ਉਹਨਾਂ ਦੀ ਵੀ ਕਨਸਟੀਚੁਐਂਸੀ ਰਾਮਪੁਰਾ ਫੁੱਲ ਬਠਿੰਡੇ ਦੇ ਵਿੱਚ ਹੀ ਪੈਂਦੀ ਹੈ। ਯਾਨੀ ਇੱਕ ਅਜੀਬ ਜਿਹੀ ਸਥਿਤੀ ਅਕਾਲੀ ਦਲ ਦੀ ਬਣੀ ਹੋਈ ਹੈ। ਇਸ ਕਰਕੇ ਅਕਾਲੀ ਦਲ ਵੀ ਆਪਣੀ ਛੇਤੀ ਕਿਤੇ ਲਿਸਟ ਜਾਰੀ ਨਹੀਂ ਕਰਨਾ ਚਾਹੁੰਦਾ, ਕਾਰਨ ਕਿ ਜੇ ਇੱਧਰ ਉੱਧਰ ਕਰਨੇ ਪਏ ਤੇ ਪਹਿਲੇ ਹੀ ਕਰ ਲਓ, ਦੂਜਿਆਂ ਨੂੰ ਦੇਖ ਕੇ ਆਪਣਾ ਹਿਸਾਬ ਕਿਤਾਬ ਲਾ ਕੇ ਫਿਰ ਆਪਣੇ ਕੈਂਡੀਡੇਟ ਫਿਟ ਕਰੋ। ਸਾਰੀ ਪਾਰਟੀਆਂ ਇੱਦਾਂ ਕਰ ਰਹੀਆਂ। ਔਰ ਇਸ ਕਰਕੇ ਤੁਸੀਂ ਮੈਨੂੰ ਸਵਾਲ ਇਹ ਪੁੱਛਿਆ ਸੀਗਾ ਵੀ ਭਗਵੰਤ ਮਾਨ ਉਹਨਾਂ ਦੀ ਸਥਿਤੀ ਕੀ ਹੈ। ਦੇਖੋ, ਮੁੱਖ ਮੰਤਰੀ ਨੇ ਜਦ 8 ਅਨਾਉਂਸ, ਹਾਂਜੀ, ਕੁਝ ਕਹਿ ਰਹੇ ਸੀ ਤੁਸੀਂ?
ਜੀ, ਮੈਂ ਇਸ ਤੋਂ ਪਹਿਲਾਂ ਇਹ ਗੱਲ ਵਧਾ ਲਾਂ। ਤੁਹਾਡੀ ਗੱਲ ਬਿਲਕੁਲ ਠੀਕ ਹੈ। ਮੈਂ ਅਖਬਾਰ 'ਚ ਵੀ ਬਿਆਨ ਪੜ੍ਹ ਰਿਹਾ ਸੀ ਸਿਕੰਦਰ ਸਿੰਘ ਮਲੂਕਾ ਉਹਨਾਂ ਦਾ, ਉਹ ਕਹਿੰਦੇ ਪਰਿਵਾਰਕ ਕਾਰਨ ਨੇ, ਉਹ ਨਹੀਂ ਜਾ ਰਹੇ ਭਾਰਤੀ ਜਨਤਾ ਪਾਰਟੀ 'ਚ। ਬਿਲਕੁਲ ਤੁਹਾਡੀ ਗੱਲ ਇਹ ਵੀ ਹੈ, ਹੋ ਸਕਦਾ ਹੈ ਕਈ ਵਾਰੀ ਪਰਿਵਾਰਕ ਮੁਖੀ ਦੀ ਮਰਜ਼ੀ ਨਾ ਹੋਵੇ, ਕਿਉਂਕਿ ਸਿਕੰਦਰ ਸਿੰਘ ਮਲੂਕਾ ਵੱਡੇ ਨੇ, ਹੋ ਸਕਦਾ ਉਹਨਾਂ ਦੀ ਮਰਜ਼ੀ ਨਾ ਵੀ ਹੋਵੇ ਤੇ ਉਹਨਾਂ ਦੇ ਨੂੰਹ ਪੁੱਤ ਨੇ ਇਹ ਫੈਸਲਾ ਕੀਤਾ ਹੋਵੇ। ਪਰ ਦੇਖੋ, ਕਿਉਂਕਿ ਉਹ ਪਰਿਵਾਰ ਪੋਲੀਟੀਕਲ ਹੈ, ਸੋ ਪੋਲੀਟੀਕਲ ਪਰਿਵਾਰ ਦੇ ਵਿੱਚ ਅਗਰ ਕੋਈ ਇਸ ਤਰੀਕੇ ਦਾ ਅਸਤੀਫਾ ਅਚਾਨਕ ਆਉਂਦਾ ਹੈ, ਕਿਉਂਕਿ ਹਜੇ ਉਹਨਾਂ ਦੀ ਅਕਤੂਬਰ ਤੱਕ ਸਰਵਿਸ ਪਈ ਸੀ, ਤੇ ਨਿਸ਼ਚਿਤ ਤੌਰ ਦੇ ਉੱਤੇ ਪੋਲੀਟੀਕਲ ਤੌਰ ਤੇ ਮੀਡੀਆ ਦੇ ਵਿੱਚ ਕਿਆਸ ਲੱਗ ਰਹੇ ਨੇ। ਸਿਆਸੀ ਪਰਿਵਾਰ ਚੋਂ ਜਦੋਂ ਕੋਈ ਇਸ ਤਰੀਕੇ ਦਾ ਅਸਤੀਫਾ ਦਿੰਦਾ ਹੈ ਤੇ ਕਿਆਸ ਰਾਈਆਂ ਲੱਗਣੀਆਂ ਵੀ ਸੁਭਾਵਿਕ ਨੇ। ਬਾਕੀ ਇਹ ਤਾਂ ਹੁਣ ਰੱਬ ਜਾਣਦਾ ਜੀ ਕੀ ਉਹ ਜੁਆਇਨ ਕਰਦੇ ਨੇ ਜਾਂ ਨਹੀਂ ਕਰਦੇ। ਅਗਰ ਉਹ ਕਰਦੇ ਨੇ ਤੇ ਸਾਡੀਆਂ ਸ਼ੁਭ ਇੱਛਾਵਾਂ ਨੇ, ਡੈਮੋਕ੍ਰੇਸੀ 'ਚ ਹਰ ਕਿਸੇ ਨੂੰ ਚੋਣਾਂ ਲੜਨ ਦਾ ਹੱਕ ਹੈ। ਮੈਂ ਇਹ ਵੀ ਗੱਲ ਭਾਸਕਰ ਸਾਹਿਬ ਨਾਲ ਕਰਦਾ, ਤੁਸੀਂ ਮੁੱਖ ਮੰਤਰੀ ਦੀ ਸਥਿਤੀ ਦਾ ਬਿਆਨ ਕਰ ਦਿਓ। congress 'ਚ ਮੱਲਿਕਾਰਜੁਨ ਖੜਗੇ ਨੇ ਜਦੋਂ ਭਗਵੰਤ ਮਾਨ ਸਾਹਿਬ ਵੱਲ ਦੇਖਿਆ ਸੀ ਤੇ ਅੱਖਾਂ ਅੱਖਾਂ ਦੇ ਵਿੱਚ ਇੱਕ ਜਿਹੜੀ ਮੁਹੱਬਤ ਸੀ ਪੋਲੀਟੀਕਲ, ਜਿਹੜਾ ਇੱਕ ਦੂਜੇ ਦੇ ਪ੍ਰਤੀ ਸਤਿਕਾਰ ਸੀ, ਕਹਿੰਦੇ ਅਗਰ ਗੱਠਜੋੜ ਦੀ ਗੱਲ ਨਹੀਂ ਸਿਰੇ ਚੜੀ ਪੰਜਾਬ 'ਚ congress ਔਰ aam aadmi ਪਾਰਟੀ ਦੀ, ਹਕੀਕਤ congress ਨੂੰ ਵੀ ਪਤਾ ਹੈ, punjab ਦੇ ਸੰਗਠਨ ਦਾ ਜੋ ਹਾਲ ਹੈ ਮੌਜੂਦਾ ਸਮੇਂ 'ਚ, congress ਹਾਈ ਕਮਾਂਡ ਸਮਝ ਚੁੱਕਿਆ। ਮੱਲਿਕਾਰਜੁਨ ਖੜਗੇ ਨਹੀਂ ਭੁੱਲਦੇ ਕਿ ਖਾਲੀ ਕੁਰਸੀਆਂ ਅੱਗੇ ਭਾਸ਼ਣ ਦਿੱਤਾ ਸੀ ਔਰ ਇਸੇ ਕਰਕੇ ਉਹਨਾਂ ਨੇ ਗੱਲ ਤੋਰੀ ਵੀ ਜੇ ਹੁਣ ਵੀ ਆਪਾਂ ਇਕੱਠੇ ਹੋ ਜਾਈਏ ਭਾਈ ਦੇਖ ਲਓ ਕਿਤੇ, ਉਹਨਾਂ ਨੇ ਬਜ਼ੁਰਗੀ ਦੀ ਤਰ੍ਹਾਂ ਗੱਲ ਕੀਤੀ। ਮੈਨੂੰ ਲੱਗਦਾ ਇੱਕ ਗੁਪਤ ਫਾਰਮੂਲਾ ਵੀ ਚੱਲ ਰਿਹਾ ਹੈ, Soft ਗਠਬੰਧਨ ਜਿਹੜਾ ਦਿਖੇ ਨਾ, ਲੁਕਵਾਂ ਗਠਬੰਧਨ ਜਿਹੜਾ ਦਿਖੇ ਨਾ, ਵੀ ਭਾਈ ਜਿੱਥੇ ਤੁਹਾਡਾ ਤਕੜਾ ਹੈ, ਜਿੱਥੇ ਲੱਗਦਾ ਵੀ congress ਨਹੀਂ ਜਿੱਤ ਸਕਦੀ, ਉੱਥੇ ਆਪਾਂ ਥੋੜ੍ਹੇ ਜਿਹੇ Soft ਹੋ ਜਾਈਏ ਤੇ ਚਲੋ ਸੀਟ ਤਾਂ india 'ਚ ਹੀ ਆਉਣੀ ਹੈ ਨਾ। ਜਿੱਥੇ ਤੁਹਾਡਾ ਲੱਗਦਾ ਆਪ ਵਾਲਿਓ ਵੀ ਨਹੀਂ ਜਿੱਤਦੇ, ਉੱਥੇ ਮਾੜਾ ਜਿਹਾ ਤੁਸੀਂ Soft ਹੋ ਜਾਓ, ਕਿਉਂਕਿ ਸੀਟ ਤਾਂ ਚਲੋ india 'ਚ ਹੀ ਆਉਣੀ ਹੈ ਨਾ। ਇਹ ਕਹਿੰਦੇ ਗੁਪਤ ਵੀ ਗੱਲ ਇਹੋ ਜਿਹੀ ਚੱਲ ਰਹੀ ਹੈ।
ਵੈਸੇ ਤੇ ਜਿਹੜੀ ਗੱਲ ਰਾਮਲੀਲਾ ਮੈਦਾਨ ਦੀ ਤੁਸੀਂ ਕਰ ਰਹੇ ਹੋ ਨਾ, ਖੜਗੇ ਸਾਹਿਬ ਨੇ ਜਿੱਥੇ ਭਾਸ਼ਣ ਦਿੱਤਾ ਸੀ ਵੀ ਔਰ ਮਾਨ ਸਾਹਿਬ ਵੱਲ ਪਿੱਛੇ ਦੇਖ ਕੇ, ਭਾਵੇਂ ਉਸ ਕੁਰਸੀ ਦੇ ਉੱਤੇ ਮਾਨ ਸਾਹਿਬ ਨਹੀਂ ਬੈਠੇ ਸੀਗੇ, ਪਰ ਉਹਨਾਂ ਨੇ ਇਹ ਗੱਲ ਕਹੀ ਸੀ, ਮਾਨ ਸਾਹਿਬ ਇਕੱਲੇ ਇਕੱਠੇ ਹੋ ਕੇ ਲੜਨਾ ਪਏਗਾ, ਇਹ ਸਾਰੀ ਗੱਲਾਂ ਹੋ ਗਈ ਸੀ। ਔਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਚਰਚਾਵਾਂ ਗਰਮ ਹੋ ਗਈ ਸੀਗੀ ਕਿ ਨਹੀਂ, ਇਹ ਅਲਾਇੰਸ ਮੁੜ ਹੋ ਸਕਦਾ। ਔਰ ਇੱਕ ਦਿਨ ਬਾਅਦ ਕਾਂਗਰਸੀਆਂ ਨਾਲ meeting ਕਰਕੇ ਹੀ ਇਹ ਵੀ ਫੈਸਲਾ ਹੋ ਗਿਆ ਸੀ ਵੀ ਨਹੀਂ, ਹੁਣ ਲੇਟ ਹੋ ਗਏ, ਹੁਣ ਸਾਨੂੰ ਇਕੱਲੇ ਇਕੱਲੇ ਜਾਣਾ ਪਏਗਾ। ਹੁਣ ਤੁਸੀਂ ਗੱਲ ਕਰ ਰਹੇ ਗੁਪਤ ਸਮਝੌਤੇ ਦੀ, ਇਹ ਗੱਲ ਭਾਵੇਂ ਹਜੇ ਤੱਕ ਮੀਡੀਆ ਦੇ ਵਿੱਚ ਖਬਰਾਂ ਦੇ ਰੂਪ ਵਿੱਚ ਤੇ ਸਾਹਮਣੇ ਨਹੀਂ ਆਈ, ਪਰ ਸਾਡੇ ਸੋਰਸਸ ਇਹ ਦੱਸਦੇ ਨੇ ਕਿ ਐਦਾਂ ਦੀ ਅੰਡਰਸਟੈਂਡਿੰਗ ਦੋਨਾਂ ਦੇ ਵਿੱਚ ਹੋ ਗਈ ਹੈ। ਔਰ ਕਈ ਕਈ ਕਨਸਟੀਚੁਐਂਸੀਜ਼ ਦੇ ਵਿੱਚ ਹੋ ਸਕਦਾ ਹੈ aam aadmi ਪਾਰਟੀ ਇੱਕ ਦੋ ਕਨਸਟੀਚੁਐਂਸੀਜ਼ ਦੇ ਵਿੱਚ ਆਪਣੇ ਕੈਂਡੀਡੇਟ ਚੇਂਜ ਵੀ ਕਰੇ ਜਿਹੜੇ ਅਨਾਉਂਸ ਆਲਰੇਡੀ ਕੀਤੇ ਹੋਏ ਨੇ, ਔਰ ਜਿਹੜੇ congress ਨੇ ਅਨਾਉਂਸ ਕੀਤੇ ਨੇ ਉਹ ਵੀ aam aadmi ਪਾਰਟੀ ਤੋਂ ਪੁੱਛ ਕੇ, ਯਾਨੀ ਇੱਕ ਤਰੀਕੇ ਨਾਲ ਕਿੱਥੇ ਕੀ ਕੈਂਡੀਡੇਟ ਦੇਣਾ ਹੈ, ਕਿਹੜਾ ਸੂਟ ਕਿੱਥੇ ਕਰਦਾ ਹੈ, ਉਹਦੇ ਹਿਸਾਬ ਨਾਲ ਅੱਗੇ ਚੱਲਣਗੀਆਂ। ਔਰ ਜਿਹੜੀ ਸੀਟ ਦੇ ਉੱਤੇ congress ਦੀ ਵਿਨੇਬਲ ਸੀਟ ਹੈ, ਉੱਥੇ aam aadmi ਪਾਰਟੀ ਥੋੜ੍ਹਾ ਜਿਹਾ ਠੰਡੇ ਮਿੱਠੇ ਜਿਹੇ ਕੈਂਡੀਡੇਟ ਦੇ, ਔਰ ਜਿੱਥੇ aam aadmi ਪਾਰਟੀ ਜਿੱਤਣਾ ਚਾਹੁੰਦੀ ਹੈ, ਜਿੱਦਾਂ ਹੁਣ ਸੰਗਰੂਰ ਸੀਟ ਹੀ ਹੈ, ਵੀ ਸੰਗਰੂਰ ਸੀਟ ਦੇ ਉੱਤੇ ਮੁੱਖ ਮੰਤਰੀ ਦਾ ਪਰਸਨਲ ਕਲੇਮ ਹੈ ਕਿਉਂਕਿ ਦੋ ਵਾਰ ਉੱਥੇ ਦੇ ਐਮਪੀ ਰਹੇ ਨੇ। ਜੇ ਇਹ ਸਮਝੌਤੇ ਦੀ ਗੱਲ ਸੱਚੀ ਹੈ ਤੇ ਫਿਰ ਮੁੱਖ ਮੰਤਰੀ ਉਹਨਾਂ ਨੇ ਖੜਗੇ ਸਾਹਿਬ ਦੇ ਕੰਨ 'ਚ ਕੁਝ ਕਿਹਾ ਵੀ ਹੋ ਸਕਦਾ ਕਿ ਵੀ ਨਹੀਂ, ਉਹ ਨਹੀਂ ਇਹ ਭੇਜੋ, ਇਹ ਨਹੀਂ ਉਹ ਭੇਜੋ। ਹੁਣ ਇਹ ਗੱਲ ਕਿੰਨੀ ਕੁ ਸੱਚੀ ਹੈਗੀ ਹੈ, ਕਿਉਂਕਿ ਇਹਨਾਂ ਦੀ ਇਸ ਤਰੀਕੇ ਦੀ ਗੱਲਾਂ ਦੀ ਨਾ, ਕਿਉਂਕਿ ਸਾਖਸ਼ਾਤ ਪ੍ਰਮਾਣ ਕੋਈ ਮੰਗਣਾ ਸ਼ੁਰੂ ਕਰ ਦੇ ਕਿ ਵੀ ਤੁਹਾਡੇ ਕੋਲ ਕੀ ਸਬੂਤ ਹੈ, ਇਹਨਾਂ ਗੱਲਾਂ ਦੇ ਕੋਈ ਸਬੂਤ ਨਹੀਂ ਹੁੰਦੇ। ਇਹ ਤੇ ਜਿਹੜੀ ਸਰਕਮਸਟੈਂਸਸ ਨੂੰ ਦੇਖ ਕੇ ਕਈ ਵਾਰ ਗੱਲਾਂ ਦਾ ਅੰਦਾਜ਼ਾ ਔਰ ਜਿਹੜੇ ਸੂਤਰ ਸਾਨੂੰ ਦੱਸਦੇ ਨੇ ਉਹਨਾਂ ਨੂੰ ਜਦ ਤੁਸੀਂ ਮੈਚ ਕਰਦੇ ਹੋ, ਡਾਟ ਨਾਲ ਡਾਟ ਮਿਲਾਉਂਦੇ ਹੋ, ਤੇ ਐਦਾਂ ਦੀ ਚੀਜ਼ਾਂ ਬਾਹਰ ਨਿਕਲ ਕੇ ਆਉਂਦੀਆਂ। ਇਸ ਕਰਕੇ ਸਾਡੇ ਦਰਸ਼ਕ ਕਈ ਵਾਰ ਇਸ ਗੱਲ ਤੋਂ ਔਖੇ ਵੀ ਹੁੰਦੇ ਹੋਣੇ ਆ ਕਿ ਸਾਡੀ ਕੀਤੀ ਹੋਈ ਗੱਲਾਂ ਸੱਚ ਨਹੀਂ ਹੋਈ। ਪਰ ਤੁਸੀਂ ਇਹ ਦੇਖੋ ਕਿ ਜਦ ਅਸੀਂ ਆਪਣੀ ਗੱਲ ਕੋਈ ਕਹਿੰਦੇ ਆ ਔਰ ਉਹ ਆਪਣੇ ਸੂਤਰਾਂ ਦੇ ਹਿਸਾਬ ਨਾਲ ਬੜੀ ਜ਼ਬਰਦਸਤ ਤਰੀਕੇ ਨਾਲ ਅੱਗੇ ਵੱਧਦੀ ਹੋਈ ਗੱਲ ਹੁੰਦੀ ਹੈ, ਭਾਵੇਂ ਉਹ ਗੱਲ ਬੰਨੇ ਨਾ ਲੱਗੇ, ਲੇਕਿਨ ਉਹਦੇ ਨਾਲੋਂ ਹੀ ਕਈ ਤਰੀਕੇ ਦੇ ਵਿਚਾਰ ਇਹਨਾਂ ਪੋਲੀਟੀਸ਼ੀਅਨਸ ਦੇ ਵਿੱਚ ਆ ਜਾਂਦੇ ਨੇ। ਉਹ ਕਹਿੰਦੇ ਨੇ ਚਲੋ ਇਸ ਰਸਤੇ ਦਾ ਤਾਂ ਖੁਲਾਸਾ ਹੋ ਗਿਆ, ਹੁਣ ਦੂਜੇ ਰਸਤੇ ਕਿਸੇ ਤਰੀਕੇ ਨਾਲ ਗੋਲ-ਗੋਲ ਕਰਕੇ ਜਾਂਦੇ ਉੱਥੇ ਹੀ ਨੇ। ਯਾਨੀ ਇਹ ਵੀ ਇੱਕ ਖਬਰ ਆ ਰਹੀ ਹੈ ਕਿ ਆਉਣ ਵਾਲੇ ਟਾਈਮ ਵਿੱਚ ਕੁਝ ਐਦਾਂ ਦੀ ਵੀ ਪਲੈਨਿੰਗ ਹੋ ਸਕਦੀ ਹੈ ਵੀ ਮਿਲ ਜੁਲ ਕੇ ਅੰਦਰ ਖਾਤੇ ਲੜੀਏ।
ਬਿਲਕੁਲ, ਜਿਵੇਂ ਤੁਸੀਂ Soft ਸਮਝੌਤੇ ਦੀ ਗੱਲ ਕੀਤੀ ਵੀ ਅੱਖਾਂ ਅੱਖਾਂ 'ਚ ਇਸ਼ਾਰਿਆਂ 'ਚ ਗੱਲਾਂ ਹੋ ਜਾਂਦੀਆਂ ਨੇ। ਹੁਣ ਜਿਵੇਂ ਆਪਾਂ Soft ਸਮਝੌਤੇ ਦੀ ਗੱਲ ਕਰਤੀ, ਹੁਣ ਇਹ ਵੀ ਹੋ ਸਕਦਾ ਕਿ ਪੋਲੀਟੀਕਲ ਪਾਰਟੀਆਂ ਇਹ ਸਬੂਤ ਦੇਣ ਵੀ ਨਹੀਂ, ਕੋਈ Soft ਸਮਝੌਤਾ ਨਹੀਂ ਹੋਇਆ।
ਕੋਈ Soft ਸਮਝੌਤਾ ਨਹੀਂ ਹੋਇਆ, ਪਰ ਹਜੇ 2 ਮਹੀਨੇ ਨੇ, ਅਗਲੇ ਕਹਿਣ ਵੀ ਚਲੋ ਮਹੀਨਾ ਕੁ ਆਪਾਂ ਹੀ ਚੱਲਦੇ ਹਾਂ, ਮਹੀਨੇ ਬਾਅਦ Soft ਹੋ ਜਾਵਾਂਗੇ, ਤਦ ਤੱਕ ਭਾਸਕਰ ਸਾਹਿਬ ਵੀ ਭੁੱਲ ਜਾਣਗੇ। ਸੋ ਕਈ ਵਾਰੀ ਜਦੋਂ ਅਸੀਂ ਗੱਲ ਕਰ ਦਿੰਦੇ ਹਾਂ ਤੇ ਪੋਲੀਟੀਕਲ ਪਾਰਟੀਆਂ ਉਹਦੇ ਤੋਂ ਉਲਟ ਵੀ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਕਿ ਨਹੀਂ, ਅਜਿਹਾ ਕੁਝ ਨਹੀਂ ਸੀ, ਭਾਸਕਰ ਸਾਹਿਬ ਤੇ surinder dalla ਨੇ ਹਵਾ 'ਚ ਗੱਲ ਕਰਤੀ। ਸੋ ਕਈ ਵਾਰੀ ਹਵਾ 'ਚ ਬਹੁਤ ਕੁਝ ਹੁੰਦਾ ਜਿਹਨੂੰ ਅਸੀਂ ਕੰਟਰੋਲ ਨਹੀਂ ਕਰ ਸਕਦੇ। ਆ ਕੋਵਿਡ ਆਪਾਂ ਦੇਖਿਆ ਹੀ ਹੈ ਜੀ, ਲੋਕ ਮੰਨਦੇ ਨਹੀਂ ਸੀ, ਪਰ ਮੰਨੋ ਨਾ ਮੰਨੋ ਕੋਵਿਡ ਹਵਾ 'ਚੋਂ ਤਾਂ ਫੈਲਿਆ ਹੀ ਹੈ, ਕਿਉਂਕਿ ਮਾਸਕ ਇਸੇ ਕਰਕੇ ਸਾਨੂੰ ਸਾਰਿਆਂ ਨੂੰ ਲਾਉਣੇ ਪਏ। ਔਰ ਮਾਸਕ ਲਾਉਣ ਵਾਲਿਆਂ ਨੂੰ ਵੀ ਦੇਖੋ ਕੋਵਿਡ ਹੋ ਗਿਆ, ਕਿਉਂਕਿ ਕਦੇ ਤਾਂ ਤੁਸੀਂ ਮਾਸਕ ਲਾ ਕੇ ਸਾਹ ਲਓਗੇ ਨਾ। ਚਲੋ ਇਹ ਮੈਡੀਕਲ ਦੀਆਂ ਗੱਲਾਂ ਨੇ, ਐਵੇਂ ਕੋਈ ਗੁੱਸਾ ਨਾ ਕਰ ਜੇ। ਪਰ ਭਾਸਕਰ ਸਾਹਿਬ, ਅਗਰ ਅਜਿਹੀਆਂ ਸਥਿਤੀਆਂ ਬਣਦੀਆਂ ਨੇ ਕਿ ਅਗਲੇ 2-3 ਦਿਨਾਂ ਦੇ ਵਿੱਚ ਪੋਲੀਟੀਕਲ ਢਾਹ ਭੰਨ ਹੁੰਦੀ ਹੈ, ਮੈਨੂੰ ਲੱਗਦਾ ਹੈ ਕਿ ਇੱਕ ਕਾਂਗਰਸੀ ਉਹ ਨਾਰਾਜ਼ ਜਿਹਾ ਲੱਗਦਾ ਕਾਂਗਰਸੀ ਅੰਮ੍ਰਿਤਸਰੋਂ, ਉਹ ਵੀ ਜਾ ਸਕਦਾ, ਤੇ ਇੱਕ ਅਕਾਲੀ ਲੀਡਰ ਜਲੰਧਰੋਂ, ਆਪਾਂ ਨਾਂ ਤਾਂ ਨਹੀਂ ਲੈਂਦੇ ਕਿਉਂਕਿ ਕਿਤੇ ਉਹਨਾਂ ਦਾ ਜਿਹੜਾ ਆਉਣ ਜਾਣ ਦਾ ਜਿਹੜਾ ਰਾਹ ਹੈ ਕਿਤੇ ਰੁਕਾਵਟ ਨਾ ਪੈ ਜਾਏ। ਆਪਾਂ ਕਾਹਨੂੰ ਕਿਸੇ ਦੇ ਰਾਹ 'ਚ ਰੁਕਾਵਟ ਪਾਉਣੀ ਹੈ ਜੀ, ਜੇ ਕਿਸੇ ਦਾ ਕਿਸੇ ਪਾਸੇ ਗੁਣਾ ਫਿੱਟ ਹੁੰਦਾ ਤੇ ਹੋਣ ਦਿਓ। ਸੋ ਇੱਕ ਜਲੰਧਰ 'ਚ ਵੀ ਹੈ, ਜਲੰਧਰ 'ਚ ਬਲਕਿ ਦੋ ਨੇ, ਜਲੰਧਰ 'ਚ ਦੋ ਨੇ ਅਕਾਲੀ ਦਲ ਨਾਲ ਸੰਬੰਧਿਤ। ਅੱਛਾ, ਮੈਂ ਇੱਕ ਚੀਜ਼ ਹੋਰ ਦੇਖਦਾ, ਕਈ ਲੀਡਰ ਇਹ ਵੀ ਸੋਚਦੇ ਨੇ, ਭਾਵੇਂ ਅਕਾਲੀ ਦਲ ਦੇ ਹੋਣ ਭਾਵੇਂ congress ਦੇ ਹੋਣ, congress ਦਾ ਲੀਡਰ ਇੱਕ ਸੋਚ ਰਿਹਾ, ਜਿਹੜੇ ਉਹਦੇ ਆਲੇ ਦੁਆਲੇ ਦੇ ਸੂਤਰਾਂ ਤੋਂ ਗੱਲਾਂ ਮਿਲਦੀਆਂ ਨੇ ਵੀ ਦੇਖੋ BJP ਨੇ ਵੀ ਟਿਕਟ ਦਿੱਤੀ, congress 'ਚ ਵੀ ਗੁਰਜੀਤ ਔਜਲਾ ਪੱਕਾ ਹੈ, aam aadmi ਪਾਰਟੀ ਨੇ ਵੀ ਟਿਕਟ ਦਿੱਤੀ, ਵੀ ਹੋ ਜਾਓ ਸ਼ਾਮਲ, ਘੱਟੋ ਘੱਟ ਵਿਧਾਨ ਸਭਾ ਦੀ ਟਿਕਟ ਆਜੂ ਜਾਂ ਮੈਨੂੰ ਕਿਤੇ ਹੋਰ ਲੈ ਜਾਣਗੇ, ਕਿਉਂਕਿ ਅੱਜ ਕੱਲ੍ਹ ਬੜੇ ਚਿਹਰਿਆਂ ਦੀ ਡਿਮਾਂਡ ਆ ਭਾਈ। ਅਗਲੇ ਕਹਿੰਦੇ ਮੇਰਾ ਸ਼ਹਿਰ ਨਹੀਂ ਤੇ ਨਾਲ ਵਾਲੇ ਸ਼ਹਿਰ 'ਚ ਕਿਸੇ ਪਾਸੇ ਲੈ ਜਾਓ। ਅੱਛਾ, ਇੱਕ ਤਾਂ ਇਹ ਗੱਲ ਹੈ। ਦੂਸਰੀ, ਕਈ ਇਹ ਵੀ ਸੋਚਦੇ ਨੇ ਜਲੰਧਰ ਵਾਲੇ ਵੀ ਜੇ ਹੁਣ ਐਮਪੀ ਦੀ ਟਿਕਟ ਲੈ ਗਏ, ਲੈ ਗਏ, ਕਿਉਂਕਿ ਅਕਾਲੀ ਦਲ ਵੀ ਇਕੱਲਾ ਹੈ, BJP ਵੀ ਇਕੱਲੀ ਹੈ, ਇਹਨਾਂ ਦੀ ਸੰਭਾਵਨਾ ਉਹਨਾਂ ਮੁਤਾਬਕ, ਪਾਰਟੀਆਂ ਮੁਤਾਬਕ ਕੋਈ ਬਹੁਤੀ ਜ਼ਿਆਦਾ ਲੱਗਦੀ ਨਹੀਂ, BJP ਨੇ ਵੀ ਟਿਕਟ ਦੇਤੀ। ਫਿਰ ਇਹ ਵੀ ਸੋਚਦੇ ਨੇ ਉਹ ਵੀ ਜੇ ਹੁਣ ਆਪਾਂ ਐਮਐਲਏ ਵੀ ਹੈ ਨਹੀਂ, ਇੱਕ ਤਾਂ ਇੱਕ ਦੋ ਜਿਹੜੇ ਨੇ ਐਮਐਲਏ ਹੈ ਨਹੀਂ, ਅਗਲੇ ਕਹਿੰਦੇ ਹੁਣ ਆਪਾਂ ਐਮਐਲਏ ਵੀ ਨਹੀਂ, ਤੇ ਜੇ ਐਮਪੀ ਬਣ ਜਾਈਏ ਤਾਂ ਠੀਕ ਹੈ, ਅਗਲੀ ਵਾਰੀ ਇਹਨਾਂ ਪਾਰਟੀਆਂ ਦੇ ਵਿੱਚ ਐਮਐਲਏ ਵੀ ਜਿੱਤਾਂਗੇ ਜਾਂ ਨਹੀਂ ਕੀ ਗਰੰਟੀ ਹੈ, ਤੇ ਦੂਸਰੀ ਪਾਰਟੀ 'ਚ ਅਗਲੀ ਵਾਰ ਨੂੰ ਕਿਤੇ ਐਮਐਲਏ ਵਾਲੀ ਸੀਟ ਹੀ ਨਾ ਬੁੱਕ ਹੋ ਜੇ। ਸੋ ਬੜੀ ਜੀ
ਬਹੁਤ ਸਾਰੀ ਗੱਲਾਂ ਹੈਗੀਆਂ। ਦੇਖੋ dalla ਸਾਹਿਬ, ਜਿਹੜੀ ਤੁਸੀਂ ਇਸ਼ਾਰਾ ਕਰ ਰਹੇ ਹੋ ਨਾ, ਉਸ ਇਸ਼ਾਰੇ ਨੂੰ ਤਕਰੀਬਨ ਸਾਰੇ ਲੋਕ ਸਮਝ ਗਏ ਨੇ। ਜਾਂ ਤੁਸੀਂ ਨਾਂ ਲੈ ਕੇ ਕਿ ਵੀ ਇਹਨਾਂ ਨੂੰ ਟਿਕਟ ਦੇਤੀ, ਇਹਨਾਂ ਨੂੰ ਟਿਕਟ ਦੇਤੀ, ਜਿਹੜੇ ਉਹ ਟਿਕਟ ਮੰਗਦੇ ਨੇ ਉਹ ਇੱਧਰ ਉੱਧਰ ਹੋਣਗੇ ਨਹੀਂ ਹੋਣਗੇ। ਕਈ ਵਾਰ ਤੁਹਾਨੂੰ ਇਹ ਲੱਗਦਾ ਹੁੰਦਾ, ਸਾਨੂੰ ਇਹ ਲੱਗਦਾ ਹੁੰਦਾ, ਹੁਣ ਇਹਨਾਂ ਵਾਸਤੇ ਤਾਂ ਕੋਈ ਥਾਂ ਹੀ ਖਾਲੀ ਨਹੀਂ। ਅਸੀਂ ਆਪਣੀ ਪਾਰਟੀ ਦਾ ਕੈਂਡੀਡੇਟ ਜਦ ਅਨਾਉਂਸ ਕਰ ਚੁੱਕੇ ਹਾਂ, ਯਾਨੀ ਕੋਈ ਪਾਰਟੀ ਅਗਰ ਇਹ ਗੱਲ ਕਹਿੰਦੀ ਹੈ ਕੈਂਡੀਡੇਟ ਚੇਂਜ ਵੀ ਹੋ ਜਾਂਦੇ ਨੇ, ਹਜੇ ਬਹੁਤ ਟਾਈਮ ਪਿਆ ਹੈ, ਬਹੁਤ ਟਾਈਮ ਪਿਆ 1 ਜੂਨ ਨੂੰ, ਯਾਨੀ ਕੋਈ ਪਾਰਟੀ ਕਿਸੇ ਦੂਜੇ ਵਧੀਆ ਕੈਂਡੀਡੇਟ ਨੂੰ ਲਿਆ ਕੇ ਆਪਣੇ ਕੈਂਡੀਡੇਟ ਨੂੰ ਚੇਂਜ ਕਰ ਦੇ। ਐਦਾਂ ਦੀ ਗੱਲਾਂ ਹਰਿਆਣੇ ਦੇ ਵਿੱਚ ਸ਼ੁਰੂ ਵੀ ਹੋ ਗਈਆਂ ਔਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਐਦਾਂ ਦੇ ਕੈਂਡੀਡੇਟ ਚੇਂਜ ਕਰਨ ਦੀ ਕਵਾਇਦ ਸ਼ੁਰੂ ਹੋ ਚੁੱਕੀ ਹੈ। ਤੁਸੀਂ ਇਹ ਦੇਖੋ, ਕੱਲ ਤੋਂ ਲੈ ਕੇ ਅੱਜ ਤੱਕ ਭਾਜਪਾ ਜੁਆਇਨ ਕਰਨ ਵਾਲਿਆਂ ਦੇ ਨਾਂ ਦੇ ਵਿੱਚ ਜਿਹੜੇ ਮੈਂ ਸੁਣ ਰਿਹਾ ਸੀ ਗੌਰਵ ਵੱਲਭ, ਜਿਹੜੇ ਅਕਸਰ congress ਨੂੰ ਡਿਫੈਂਡ ਕਰਦੇ ਸੀਗੇ, ਔਰ ਉਹ ਅੱਜ ਭਾਜਪਾ ਜੁਆਇਨ ਕਰਦੇ।
ਗੌਰਵ ਵੱਲਭ,
ਔਰ ਜਿਹੜੇ ਨਿਰੂਪਮ ਜਿਹੜੇ ਸੀਗੇ ਸੰਜੇ ਨਿਰੂਪਮ, ਉਹ ਵੀ ਭਾਜਪਾ Aam Aadmi Party sorry Congress ਵਾਸਤੇ ਲੜਦੇ ਸੀਗੇ ਪੱਤਰਕਾਰਾਂ ਨਾਲ, ਉਹ ਵੀ ਜੁਆਇਨ ਕਰ ਗਏ।
ਸੰਜੇ ਨਿਰੂਪਮ।
ਉਸ ਤੋਂ ਇਲਾਵਾ ਬਰਜਿੰਦਰ ਬਾਕਸਰ ਕਹਿੰਦੇ ਜੀ congress ਤੋਂ ਮੇਰਾ ਮੋਹ ਭੰਗ ਹੋ ਗਿਆ, ਕਾਰਨ ਕਿ ਉਹਨਾਂ ਨੂੰ ਮਥੁਰਾ ਤੋਂ ਟਿਕਟ ਮਿਲ ਰਹੀ ਸੀਗੀ ਔਰ ਮਥੁਰਾ ਦੇ ਵਿੱਚ ਹੇਮਾ ਮਾਲਿਨੀ ਆਲਰੇਡੀ ਹੈਗੀ ਹੈ, ਬਈ ਕਿਉਂ ਨਾ ਆਪਾਂ ਜੇਤੂ ਪਾਰਟੀ ਵੱਲ ਜਾਈਏ, ਇੱਥੇ ਤੇ ਕੁਛ ਨਾ ਕੁਛ ਮਿਲ ਵੀ ਜਾਏਗਾ। ਪਹਿਲੇ ਉਹ ਦੋ ਵਾਰ congress ਦੀ ਟਿਕਟ ਦੇ ਉੱਤੇ ਇਲੈਕਸ਼ਨ ਲੜ ਚੁੱਕੇ ਸੀ। ਯਾਨੀ ਆਵਾਜਾਈ ਦਾ ਦੌਰ ਅੱਜ ਕੱਲ੍ਹ ਜਿਹੜਾ ਕੋਈ ਲੀਡਰ ਕੁਝ ਕਹਿੰਦਾ ਤੇ ਤੁਸੀਂ ਅਗਲੇ ਦਿਨ ਉਹਦੇ ਬਿਲਕੁਲ ਵਿਪਰੀਤ। ਹੁਣ ਰਿੰਕੂ ਉਹਨਾਂ ਨੇ ਜਦ ਭਾਜਪਾ ਜੁਆਇਨ ਕੀਤੀ ਸੀ, 2 ਦਿਨ ਪਹਿਲੇ ਹੀ ਛੱਡਿਆ ਸੀਗਾ ਵੀ ਨਹੀਂ ਮੈਂ aam aadmi ਪਾਰਟੀ 'ਚ ਹੈਗਾ, aam aadmi ਪਾਰਟੀ 'ਚ ਰਹੂੰਗਾ। ਸ਼ੀਤਲ ਅੰਗੁਰਾਲ ਉਹਨਾਂ ਨੇ ਵੀ ਵੀਡੀਓ ਪਾ ਕੇ ਇਹ ਗੱਲ ਕੀਤੀ ਸੀ। ਰਵਨੀਤ ਬਿੱਟੂ ਉਹਨਾਂ ਨੇ ਇੱਦਾਂ ਦੀ ਗੱਲਾਂ ਮਹੀਨੇ ਪਹਿਲੇ ਤੋਂ ਚੱਲ ਰਹੀ ਸੀ ਕਿ ਵੀ ਉਹ ਭਾਜਪਾ ਜੁਆਇਨ ਕਰ ਰਹੇ ਨੇ, ਇਸ ਗੱਲ ਨੂੰ ਕਦੀ ਰੂਲ ਆਊਟ ਨਹੀਂ ਕੀਤਾ ਸੀਗਾ। ਤੇ ਇਸ ਕਰਕੇ ਹਜੇ ਤੇ ਮੰਡੀ ਸਜੀ ਹੈ ਪੋਲੀਟੀਕਲ, ਇਸ ਮੰਡੀ ਦੇ ਵਿੱਚ ਕੌਣ ਕਿੱਥੇ ਜਾਏਗਾ ਇਹ ਦੇਖਣ ਵਾਲੀ ਗੱਲ ਹੈ।
ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਦੇਖੋ ਲੀਡਰ ਝੂਠ ਬੋਲਦੇ ਨੇ। ਹੁਣ ਸੁਸ਼ੀਲ ਰਿੰਕੂ ਜੀ ਜਦ ਤੱਕ ਸ਼ਾਮਲ ਨਹੀਂ ਹੋਗੇ ਭਾਸਕਰ ਸਾਹਿਬ, ਤੁਹਾਡੇ ਅੱਗੇ ਜਾਂ ਮੇਰੇ ਅੱਗੇ ਕਿਵੇਂ ਮੰਨ ਲੈਣ? ਅਸੀਂ ਤਾਂ ਨਾਲ ਹੀ ਖਬਰ ਵੀ ਦੇ ਦੇਣੀ ਹੈ। ਇਸ ਕਰਕੇ ਲੀਡਰਾਂ ਦੀ ਮਜਬੂਰੀ ਹੈ, ਉਹ ਝੂਠ ਨਹੀਂ ਬੋਲਦੇ। ਅਸਲ 'ਚ ਉਹ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਗੱਲ ਸਿਰੇ ਲੱਗ ਜੇ, ਤੇ ਜਦ ਤੱਕ ਪੋਲਿਟਿਕਸ ਦੇ ਵਿੱਚ ਜੀ
ਨਹੀਂ, ਮੇਰਾ dalla ਸਾਹਿਬ, ਮੈਂ ਇਹ ਗੱਲ ਨਹੀਂ ਕਹਿ ਰਿਹਾ ਕਿ ਉਹ ਸਾਨੂੰ ਦੱਸਣ ਕਿ ਕਿਹੜੀ ਪਾਰਟੀ ਜਾ ਰਹੇ ਨੇ। ਜਦ ਉਹ ਇੱਕ ਦਿਨ ਪਹਿਲੇ ਵੀਡੀਓ ਪਾ ਕੇ ਇਹ ਗੱਲ ਕਹਿੰਦੇ ਨੇ ਕਿ ਮੈਂ aam aadmi ਪਾਰਟੀ 'ਚ ਹੈਗਾ, ਰਹੂੰਗਾ ਔਰ ਹਮੇਸ਼ਾ ਰਹੂੰਗਾ ਔਰ ਮੈਂ aam aadmi ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜੂੰਗਾ, ਤੇ ਫਿਰ ਤੁਸੀਂ ਕਹਿੰਦੇ ਹੋ ਇਹ ਝੂਠ ਨਹੀਂ ਹੈਗਾ। ਸੱਚ ਨਾ ਬੋਲਣ ਉਹਦੀ ਕੋਈ ਦਿੱਕਤ ਨਹੀਂ ਹੈ, ਪਰ ਘੱਟ ਤੋਂ ਘੱਟ ਝੂਠ ਵੀ ਨਾ ਬੋਲਣ, ਕਿਉਂਕਿ ਤੁਸੀਂ ਪਬਲਿਕ ਦੇ ਰਿਪਰੈਜ਼ੈਂਟੇਟਿਵ ਹੋ, ਤੁਹਾਡੀ ਕੀਤੀ ਹੋਈ ਗੱਲਾਂ ਪਬਲਿਕ ਧਿਆਨ ਨਾਲ ਸੁਣ ਰਹੀ ਹੁੰਦੀ ਹੈ। ਔਰ ਜਦ ਤੁਸੀਂ ਆਪਣੀ ਹੀ ਕੀਤੀ ਹੋਈ ਗੱਲਾਂ ਤੋਂ ਮੁਕਰਦੇ ਹੋ ਤੇ ਅੱਗੇ ਨਹੀਂ ਮੁਕਰੋਗੇ, ਇਹ ਪਬਲਿਕ ਨੂੰ ਕੀ ਗਾਰੰਟੀ ਹੋਏਗੀ?
ਬਿਲਕੁਲ, ਕਈ ਵਾਰੀ ਦੇਖੋ ਲੁਕਵੇਂ ਜਿਹੇ ਦਬਾਅ ਹੁੰਦੇ ਨੇ ਭਾਸਕਰ ਸਾਹਿਬ, ਤੁਸੀਂ ਸਥਿਤੀ ਸਮਝਿਆ ਕਰੋ ਲੀਡਰਾਂ ਦੀ ਮਨੋਦਸ਼ਾ। ਅਗਰ ਕਈ ਵਾਰੀ ਲੀਡਰ ਇਹ ਵੀ ਨਾ ਕਹਿਣ ਕਿ ਅਸੀਂ ਇਹ ਪਾਰਟੀ ਨਹੀਂ ਛੱਡਣੀ, ਤੇ ਹੋ ਸਕਦਾ ਦੂਜੀ ਪਾਰਟੀ ਸੱਦਾ ਹੀ ਨਾ ਮਾਰੇ। ਦੂਜੀ ਪਾਰਟੀ ਨੂੰ ਕਈ ਵਾਰੀ ਲੱਗਦਾ ਹੋਵੇ ਲਓ ਜੀ ਬੰਦੇ ਨੇ ਮਨ ਬਦਲ ਲਿਆ, ਇਹਨੂੰ ਛੇਤੀ ਛੇਤੀ ਲਿਆਓ ਕਿਤੇ ਪੱਕਾ ਨਾ ਹੋ ਜੇ। ਸੋ ਚਲੋ ਸਿਆਸਤ ਹੈ, ਸਿਆਸਤ ਦੇ ਵਿੱਚ ਜਿਹੜੀ ਦਿਮਾਗੀ ਸਥਿਤੀ ਹੈ ਲੀਡਰਾਂ ਦੀ, ਬਹੁਤ ਜ਼ਿਆਦਾ ਬੋਝ ਉਹਨਾਂ ਦੇ ਉੱਤੇ ਆ, ਬਹੁਤ ਜ਼ਿਆਦਾ ਬੋਝ। ਆਪਾਂ ਨੂੰ ਰੱਬ ਜਾਣਦਾ ਜੀ ਜਿਹੜੇ ਲੀਡਰ ਪਾਰਟੀਆਂ ਬਦਲਦੇ ਨੇ ਕਿੰਨੀ ਕੁ ਖੁਸ਼ੀ ਨਾਲ ਬਦਲਦੇ ਨੇ, ਕਿੰਨੀ ਕੁ ਮਜਬੂਰੀ ਹੈ, ਕਿੰਨਾ ਕੁ ਦਿਲ ਤੇ ਪੱਥਰ ਰੱਖ ਕੇ ਬਦਲਦੇ ਨੇ, ਕਿਉਂਕਿ ਉਹ ਵੀ ਜਾਣਦੇ ਨੇ ਕਿ ਰਾਤ ਨੂੰ ਅਸੀਂ ਇੱਕ ਪਾਰਟੀ 'ਚ ਸੁੱਤੇ ਹਾਂ ਤੇ ਸਵੇਰੇ ਉੱਠ ਕੇ ਜਦੋਂ ਅਸੀਂ ਦੂਜੀ ਪਾਰਟੀ 'ਚ ਜਾਂਦੇ ਹਾਂ ਤੇ ਰਾਤ ਨੂੰ ਨੀਂਦ ਬੜੀ ਔਖੀ ਆਉਂਦੀ ਹੈ, ਜਮ੍ਹਾਂ ਘਟਾਓ ਦਿਮਾਗ 'ਚ ਲੱਗੇ ਰਹਿੰਦੇ ਨੇ ਕਿ ਪੁਰਾਣੀ ਪਾਰਟੀ ਵਾਲੇ ਕੀ ਕਹਿਣਗੇ, ਨਵੇਂ ਸਾਡੇ ਬਾਰੇ ਕੀ ਸੋਚਣਗੇ, ਕਿਉਂਕਿ ਸਮਾਜ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਲੀਡਰਾਂ ਨੂੰ ਉਹਨਾਂ ਦਾ ਜਵਾਬ ਵੀ ਦੇਣਾ ਪੈਂਦਾ। ਚਲੋ ਭਾਸਕਰ ਸਾਹਿਬ, ਇੱਕ ਬੜਾ ਵਿਸ਼ਾ ਵਿੱਚ ਰਹਿ ਗਿਆ, ਉਹ ਗੱਲ ਜ਼ਿਆਦਾ ਸਿਰੇ ਨਹੀਂ ਲੱਗੀ। ਮੁੱਖ ਮੰਤਰੀ ਭਗਵੰਤ ਮਾਨ ਦੀ ਮੁਲਾਕਾਤ ਤੇ ਮੈਂ ਚਾਹੁੰਦਾ ਸੀ ਕਿ ਭਗਵੰਤ ਮਾਨ ਕਦੋਂ ਕੁ ਬਾਕੀ ਕੈਂਡੀਡੇਟ ਐਲਾਨ ਕਰ ਸਕਦੇ ਨੇ? ਹੁਣ kejariwal ਦੀ ਸਹਿਮਤੀ ਲੈਣੀ ਜਾਣਗੇ ਮੈਨੂੰ ਲੱਗਦਾ। ਉਂਝ ਸੰਦੀਪ ਪਾਠਕ ਵੀ ਬੜੇ ਸਰਗਰਮ ਨੇ, ਮੈਂ ਵੇਖਿਆ ਸੰਦੀਪ ਪਾਠਕ ਲਗਾਤਾਰ ਲੁਧਿਆਣਾ ਔਰ ਜਲੰਧਰ ਦੇ ਵਿੱਚ ਉਹਨਾਂ ਨੇ 2 ਦਿਨ ਮੀਟਿੰਗਾਂ ਕੀਤੀਆਂ। ਇਹ ਵੀ ਡਿਮਾਂਡ ਆ ਰਹੀ ਹੈ ਜਲੰਧਰ 'ਚ ਕਿ ਜਲੰਧਰ ਦੇ ਵਿੱਚ ਵੀ ਇੱਕ ਸਿਟਿੰਗ ਮੰਤਰੀ ਹੈ, ਕਿਉਂ ਨਾ ਉਸ ਮੰਤਰੀ ਨੂੰ ਅੱਗੇ ਵਧਾਇਆ ਜਾਵੇ ਜਲੰਧਰ 'ਚ aam aadmi ਪਾਰਟੀ ਵੱਲੋਂ। ਗੁੰਜਾਇਸ਼ ਹੈ aam aadmi ਪਾਰਟੀ ਕੋਲੇ ਵੀ?
aam aadmi ਪਾਰਟੀ ਦੀ 4 ਸੀਟਾਂ ਰਹਿ ਗਈ ਹੈ ਜਿੱਥੇ ਉਹਨਾਂ ਨੇ ਹਜੇ ਡਿਕਲੇਅਰ ਕਰਨੇ ਆ ਆਪਣੇ ਕੈਂਡੀਡੇਟ, ਜਿਹਦੇ ਵਿੱਚੋਂ ਲੁਧਿਆਣਾ, ਜਲੰਧਰ, ਗੁਰਦਾਸਪੁਰ ਔਰ ਇੱਕ ਹੋਰ ਸੀਟ ਹੈਗੀ ਹੈ ਸ਼ਾਇਦ ਜਿਹੜੀ ਮੈਨੂੰ ਯਾਦ ਦਿਮਾਗ 'ਚ ਨਹੀਂ ਆ ਰਹੀ, ਜਿੱਥੇ ਉਹਨਾਂ ਨੇ ਅਨਾਉਂਸ ਕਰਨੀ ਹੈ। ਜਿੱਥੇ ਤੱਕ ਲੁਧਿਆਣਾ ਦੀ ਗੱਲ ਕਰੀਏ, aam aadmi ਪਾਰਟੀ ਦਾ ਕੋਈ ਐਦਾਂ ਦਾ ਫੇਸ ਲੋਕਲ ਹੋਏ ਉਹ ਫਿਲਹਾਲ ਨਜ਼ਰ ਨਹੀਂ ਆਉਂਦਾ। ਹੋ ਸਕਦਾ ਕਿਸੇ ਐਮਐਲਏ ਦੇ ਉੱਤੇ ਥਾਪੀ ਦਿੱਤੀ ਜਾਏ ਕਿ ਤੁਸੀਂ ਲੜੋ। ਔਰ ਜਿੱਥੇ ਤੱਕ ਜਲੰਧਰ ਦੀ ਗੱਲ ਹੈਗੀ ਹੈ, ਉਹ ਤੁਹਾਡੀ ਗੱਲ ਠੀਕ ਹੈ ਕਿ ਕੁਝ ਬਾਹਰ ਦੀ ਪਾਰਟੀਆਂ ਦੇ ਉੱਤੇ ਹਜੇ ਵੀ ਨਜ਼ਰ ਹੈ। ਕੱਲ੍ਹ ਜਦ ਸੰਦੀਪ ਪਾਠਕ ਉਹਨਾਂ ਇੱਥੇ meeting ਲੈ ਰਹੇ ਸੀਗੇ ਤੇ ਉੱਥੇ ਵਲੰਟੀਅਰਸ ਨੇ ਇੱਕ ਦੋ ਟੁਕ ਆਪਣੇ ਤਰੀਕੇ ਨਾਲ ਸੰਦੀਪ ਪਾਠਕ ਨੂੰ ਕਹਿ ਦਿੱਤਾ ਸੀ ਵੀ ਜੇ ਬਾਹਰੋਂ ਬੰਦਾ ਲਿਆਏ ਨਾ ਤੇ ਫੇਰ ਥੋੜ੍ਹਾ ਜਿਹਾ ਔਖਾ ਹੋਏਗਾ ਸਾਨੂੰ ਉਹਨੂੰ ਸਪੋਰਟ ਕਰਨਾ। ਜੇ ਆਪਣੀ ਹੀ ਪਾਰਟੀ ਦੇ ਕੈਂਡੀਡੇਟ ਨੂੰ ਤੁਸੀਂ ਐਲਾਨੋ, ਉਹ ਵੀ ਖਾਸ ਕਰਕੇ ਬਲਕਾਰ ਸਿੰਘ ਉਹਨਾਂ ਬੈਠੇ ਸੀਗੇ, ਉਹਨਾਂ ਦੀ ਤਰਫ ਇਸ਼ਾਰਾ ਕਿ ਇਹਨਾਂ ਨੂੰ ਬਣਾਓ ਕੈਂਡੀਡੇਟ। ਮੈਨੂੰ ਇਹ ਲੱਗਦਾ ਹੈ ਕਿ ਜਦ ਬਲਕਾਰ ਸਿੰਘ ਉਹਨਾਂ ਦੇ ਬਾਰੇ 'ਚ ਗੱਲ ਉਸ meeting ਦੇ ਵਿੱਚ ਕੀਤੀ, ਫਿਰ ਗੱਲ ਕਰੀਏ ਗੁਰਦਾਸਪੁਰ ਦੀ। ਗੁਰਦਾਸਪੁਰ ਦੇ ਵਿੱਚ ਕਵਿਤਾ ਖੰਨਾ, ਉਹਨਾਂ ਦਾ ਨਾਂ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਮੇਰੇ ਖਿਆਲ ਨਾਲ 15, 20, 25 ਦਿਨ ਪਹਿਲੇ ਹੀ ਅਨਾਉਂਸ ਕਰਤਾ ਸੀਗਾ ਵੀ she may be the candidate for Aam Aadmi Party. ਔਰ ਇਹ ਗੱਲਾਂ ਹੁਣ ਉਸ ਸਿਰੇ ਦੇ ਵਿੱਚ ਜਾ ਰਹੀਆਂ। ਕਵਿਤਾ ਖੰਨਾ ਉਹਨਾਂ ਨਾਲ aam aadmi ਪਾਰਟੀ ਲਗਾਤਾਰ ਸੰਪਰਕ ਹੈ। ਹੋ ਸਕਦਾ ਭਗਵੰਤ ਮਾਨ ਉਹਨਾਂ ਨੇ ਜੇਲ੍ਹ ਵਿੱਚ ਸੁਪਰੀਮੋ ਜੀ ਨੂੰ ਮਿਲਣ ਦਾ ਜਿਹੜਾ ਟਾਈਮ ਲੈਣ ਦੀ ਕੋਸ਼ਿਸ਼ ਕੀਤੀ ਹੈ, ਉਹ ਵੀ ਉਹਨਾਂ ਕੈਂਡੀਡੇਟਸ ਜਿਹੜੇ ਬਾਹਰੋਂ ਆ ਜਾ ਰਹੇ ਨੇ ਉਹਨਾਂ ਦੇ ਉੱਤੇ ਮੋਹਰ ਲਵਾਉਣ ਦੀ ਕੋਸ਼ਿਸ਼ ਹੋਏਗੀ। ਔਰ ਉਸ ਤੋਂ ਬਾਅਦ 4 ਕੈਂਡੀਡੇਟ 4 ਦਿਨਾਂ ਦੇ ਵਿੱਚ ਅਨਾਉਂਸ ਕਰਨ ਦੀ ਇੱਕ ਕਵਾਇਦ aam aadmi ਪਾਰਟੀ ਆਲਰੇਡੀ ਕਰ ਚੁੱਕੀ ਹੈ। ਔਰ ਐਦਾਂ ਦੀ ਹੀ ਗੱਲ ਰਾਜਾ ਵੜਿੰਗ ਉਹਨਾਂ congress ਦੀ ਲਿਸਟ ਦੇ ਬਾਰੇ 'ਚ ਪਬਲਿਕਲੀ ਕਹਿ ਚੁੱਕੇ ਨੇ। BJP ਇਹ ਜਿਹੜਾ ਜਿੱਦਾਂ ਹੀ ਇਹ 4 ਕੈਂਡੀਡੇਟ ਜਾਂ ਹੋਰ ਜਿਹੜੇ ਕੈਂਡੀਡੇਟ ਦੂਜੀ ਪਾਰਟੀਆਂ ਦੇ ਅਨਾਉਂਸ ਹੁੰਦੇ ਨੇ, ਉਸ ਤੋਂ ਬਾਅਦ BJP ਵੀ ਕੁਝ ਕੈਂਡੀਡੇਟਸ ਦੀ ਲਿਸਟ ਅੱਜ ਕੱਲ੍ਹ ਦੇ ਵਿੱਚ ਪੇਸ਼ ਕਰ ਸਕਦੀ ਹੈ। ਪਰ ਚਲੋ ਕਈ ਵਾਰ ਅਸੀਂ ਕਹਿੰਦੇ ਹਾਂ ਕਿ ਵੀ ਅੱਜ ਕਰ ਦੇਗੀ, ਪਰਸੋਂ ਕਰ ਦੇਗੀ, ਹੁਣ ਇਹਨਾਂ ਦੀ ਮਰਜ਼ੀ ਹੈ। ਕੈਂਡੀਡੇਟ ਸਿਲੈਕਟ ਕੀਤੇ ਹੁੰਦੇ ਨੇ, ਪਰ ਉਹ ਟਾਈਮਿੰਗ, ਉਹ ਹਿਸਾਬ ਕਿਤਾਬ ਲਾ ਕੇ ਕਿ ਵੀ ਹਜੇ ਕੋਈ ਹੋਰ ਆਉਣ ਵਾਲਾ ਤਾਂ ਨਹੀਂ ਹੈ। ਜਿੱਦਾਂ ਫਲਾਈਟ ਦੀ ਲਾਸਟ ਕਾਲ ਮੈਂ ਇੱਕ ਵਾਰ ਪ੍ਰੋਗਰਾਮ ਦੇ ਵਿੱਚ ਕਿਹਾ ਸੀਗਾ, ਇੱਕ ਲਾਸਟ ਕਾਲ ਦਿੱਤੀ ਜਾਂਦੀ ਹੈ ਕਿ ਵੀ ਜਿਹੜੇ ਵੀ ਚੜ੍ਹਨੇ ਆ ਜਹਾਜ਼ 'ਚ ਚੜ੍ਹ ਜਾਓ, ਜੇ ਉੱਡ ਗਿਆ ਤੇ ਫਿਰ ਬਾਅਦ ਚੋਂ ਉੱਤੇ ਜਾਂ ਲਟਕਣਾ ਪਏਗਾ ਜਾਂ ਫਿਰ ਜਹਾਜ਼ ਦੇ ਉੱਤੇ ਖੜ੍ਹ ਕੇ ਜਾਣਾ ਪਏਗਾ। ਹੁਣ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਹੁਣ BJP ਦਾ ਜਹਾਜ਼ ਕੁਛ ਲੰਬਾ ਡਿਲੇ ਚਲਾ ਗਿਆ ਔਰ ਉਹ ਜਹਾਜ਼ ਦੂਜੇ ਜਹਾਜ਼ਾਂ ਦੇ ਵਿੱਚ ਕਿਹੜੀ ਸਵਾਰੀ ਉਤਰ ਕੇ ਇੱਧਰ ਉੱਧਰ ਹੁੰਦੀ ਹੈ ਉਹਦੀ ਇੰਤਜ਼ਾਰ ਕਰਦੇ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਔਰ ਕਵਿਤਾ ਖੰਨਾ ਉਹਨਾਂ ਦਾ ਕੱਲ ਵੀ ਗੱਲ ਕੀਤੀ ਸੀ, ਗੁਰਦਾਸਪੁਰ ਦੇ ਵਿੱਚ ਚੰਗਾ ਸਤਿਕਾਰ ਹੈ। ਹਾਲਾਂਕਿ ਇਹ ਤਾਂ ਰੱਬ ਹੀ ਜਾਣਦਾ ਹੈ ਕਿ ਕੀ ਉਹ ਆਜ਼ਾਦ ਲੜਨਗੇ, ਆਪ ਵੱਲ ਜਾ ਸਕਦੇ ਨੇ ਜਾਂ ਕਾਂਗਰਸ ਵੱਲ ਜਾ ਸਕਦੇ ਨੇ, ਪਰ ਕਿਆਸ ਕਵਿਤਾ ਖੰਨਾ ਉਹਨਾਂ ਦੀ ਉਮੀਦਵਾਰੀ ਨੂੰ ਲੈ ਕੇ ਕਈ ਤਰ੍ਹਾਂ ਦੇ ਲੱਗ ਰਹੇ ਨੇ, ਕਿਉਂਕਿ ਮੀਡੀਆ ਨੂੰ ਲੱਗਦਾ ਹੈ ਕਿ ਉਹ ਅਜਿਹੇ ਕੈਂਡੀਡੇਟ ਨੇ ਜਿਹੜੇ ਗੁਰਦਾਸਪੁਰ ਦੇ ਵਿੱਚ ਵੱਡੀ ਭੂਮਿਕਾ ਆਉਂਦੀਆਂ ਚੋਣਾਂ ਦੇ ਵਿੱਚ ਅਦਾ ਕਰਨਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਅਕਾਲੀ ਦਲ ਦੀ ਗੱਲ ਜ਼ਰੂਰ ਕਰ ਲਈਏ ਜੀ। ਦੇਖੋ, ਸਾਡੀ ਖੇਤਰੀ ਪਾਰਟੀ ਹੈ, ਸੁਖਬੀਰ ਬਾਦਲ ਹਰ ਜਗ੍ਹਾ ਕਹਿ ਰਹੇ ਨੇ ਕਿ ਬਾਹਰਲਿਆਂ ਨੂੰ ਹਰਾਓ, ਖੇਤਰੀ ਪਾਰਟੀ ਨੂੰ ਜਿਤਾਓ। ਸੁਖਬੀਰ ਬਾਦਲ ਦਾ ਇਹ ਨਾਅਰਾ ਹੈ ਜਿਹੜਾ ਕਿ ਬਾਕੀ ਬਾਹਰਲੇ, ਆਪਾਂ ਖੇਤਰੀ ਪਾਰਟੀਆਂ, ਆਪਾਂ ਹੁਣ ਸਿਰਫ ਪੰਜਾਬ ਵਾਲੇ ਆ, ਆਪਾਂ ਨੂੰ ਵੋਟਾਂ ਪਾਓ। ਇਹ ਖੇਤਰਵਾਦ ਦਾ ਮੁੱਦਾ ਸੁਖਬੀਰ ਬਾਦਲ ਦਾ ਕਿੰਨੇ ਕੁ ਲੋਕਾਂ ਦਾ ਸਾਥ ਮਿਲ ਸਕਦਾ, ਜਦੋਂ ਕਿਸਾਨ ਅੰਦੋਲਨ ਔਰ ਕਈ ਕਿਸਾਨ ਸੰਗਠਨ ਖੁੱਲ੍ਹ ਕੇ ਵਿਰੋਧ ਕਰ ਰਹੇ ਨੇ BJP ਦਾ?
ਕੱਲ ਪਰਸੋਂ ਜਦ ਸੁਖਬੀਰ ਸਿੰਘ ਬਾਦਲ ਉਹਨਾਂ ਆਪਣੀ ਪੰਜਾਬ ਬਚਾਓ ਯਾਤਰਾ ਦੇ ਦੌਰਾਨ ਪੱਤਰਕਾਰਾਂ ਨਾਲ ਗੱਲ ਕਰ ਰਹੇ ਸੀਗੇ ਤੇ ਕਿਸੇ ਪੱਤਰਕਾਰ ਨੇ ਉਹਨਾਂ ਨੂੰ ਸਵਾਲ ਪੁੱਛ ਲਿਆ ਕਿ ਜਨਾਬ, ਕਿੰਨੀ ਕੁ ਸੀਟਾਂ ਜਿੱਤਣ ਦੀ ਉਮੀਦ ਕਰਦੇ ਹੋ ਤੁਸੀਂ? ਉਹ ਕਹਿੰਦੇ ਆ, ਸੀਟਾਂ ਕਿਉਂ ਕਰਦੇ ਹੋ ਗੱਲ, ਅਸੀਂ ਤੇ ਅਕਾਲੀ ਦਲ ਚੋਣ ਲੜ ਰਿਹਾ ਲੋਕਾਂ ਦੇ ਮਨ ਜਿੱਤਣ ਵਾਸਤੇ। ਯਾਨੀ ਸੀਟਾਂ ਦੇ ਕਲੇਮ ਕਰਨ ਤੋਂ ਉਹ ਪਹਿਲੇ ਪ੍ਰਧਾਨ ਨੇ, ਕਿਉਂਕਿ 13-0 13-0 ਸਾਰੀ ਪਾਰਟੀਆਂ ਕਹਿ ਰਹੀ ਹੈ। ਭਾਜਪਾ ਵੀ ਕਹਿੰਦੀ ਹੈ ਆਪਾਂ 13 ਹੀ ਜਿੱਤਾਂਗੇ, aam aadmi ਪਾਰਟੀ ਤੇ ਕਹਿੰਦੇ ਆ ਵੀ ਪੰਜਾਬ ਬਣੇਗਾ ਹੀਰੋ, 13-0। ਔਰ ਜਿੱਥੇ ਤੱਕ congress ਦੀ ਗੱਲ ਹੈਗੀ, ਉਹ ਵੀ ਕਹਿੰਦੇ 13 ਦੀ 13 ਜਿੱਤ ਕੇ ਖੜਗੇ ਸਾਹਿਬ ਦੀ ਝੋਲੀ 'ਚ ਪਾਣੀ ਹੈ। ਹੁਣ ਗੱਲ ਕਿੱਥੇ ਖੜੀ ਹੈ, ਕੌਣ ਕਿੱਥੇ 13 13, ਜੇ ਸਾਰੇ ਹੀ 13 ਜਿੱਤ ਗਏ ਤੇ ਦੇਖੋ ਕਿਹਦੇ ਖਾਤੇ 'ਚ ਕਿੰਨੀ ਕੁ ਆਣੀ ਹੈ। ਪਰ ਹਾਂ, ਆਹ ਜਿਹੜੀ ਗੱਲ ਹੈਗੀ ਹੈ ਜਿਹੜੀ ਤੁਸੀਂ ਮੈਨੂੰ ਪੁੱਛੀ ਹੈ, ਉਹਦੇ ਉੱਤੇ ਹਜੇ ਵੀ ਇੱਕ ਸਵਾਲ ਹੈਗਾ ਕਿ ਅਕਾਲੀ ਦਲ ਕਹਿੰਦੇ ਬਾਹਰਲਿਆਂ ਨੂੰ ਹਰਾਓ, ਆਪਣਿਆਂ ਨੂੰ ਜਿਤਾਓ। ਇਹ ਕੈਂਪੇਨ ਕਿੰਨਾ ਕੁ ਵਧੀਆ, ਕਿਉਂਕਿ ਪਹਿਲੇ ਜਿਹੜੇ ਪੰਜਾਬ ਦੀ ਖੇਤਰੀ ਪਾਰਟੀ ਨੂੰ 3 ਸੀਟਾਂ ਦੇ ਵਿੱਚ ਸਿਮਟਾ ਕੇ ਰੱਖਤਾ ਸੀ ਪੰਜਾਬੀਆਂ ਨੇ। ਹੁਣ ਉਸ ਤੋਂ ਬਾਅਦ ਤੁਸੀਂ ਕਿੱਦਾਂ ਦਾ ਨੈਰੇਟਿਵ ਸੈੱਟ ਕਰਕੇ ਅੱਗੇ ਵਧਣਾ ਚਾਹੁੰਦੇ ਹੋ ਤਾਂ ਕਿ ਆਪਣਾ ਸਥਾਨ, ਅਸੀਂ ਵਾਰ-ਵਾਰ ਆਪਣੇ ਪ੍ਰੋਗਰਾਮਸ ਦੇ ਵਿੱਚ ਵੀ ਇਹ ਗੱਲ ਕਹਿੰਦੇ ਹਾਂ ਕਿ ਅਕਾਲੀ ਦਲ ਦਾ ਸਟਰੋਂਗ ਹੋਣਾ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ, ਪਰ ਸਟਰੋਂਗ ਹੋਣ ਵਾਸਤੇ ਤੁਹਾਨੂੰ ਆਪ ਕੁਝ ਐਦਾਂ ਦੀ ਐਕਟੀਵਿਟੀ ਕਰਨੀ ਪਏਗੀ, ਐਦਾਂ ਦਾ ਨੈਰੇਟਿਵ ਸੈੱਟ ਕਰਨਾ ਪਏਗਾ ਕਿ ਲੋਕਾਂ ਦਾ ਖੋਇਆ ਹੋਇਆ ਤੁਹਾਡੇ ਪ੍ਰਤੀ ਪਿਆਰ ਉਹ ਵਾਪਸ ਕਿੱਦਾਂ ਆਏ। ਉਸ ਪਿਆਰ ਨੂੰ ਜਿੱਤਣ ਦੀ ਗੱਲ ਜੋ ਸੁਖਬੀਰ ਸਿੰਘ ਬਾਦਲ ਉਹਨਾਂ ਕਰਦੇ ਨੇ, ਉਹ ਗੱਲ ਤੇ ਬਹੁਤ ਵਧੀਆ ਲੱਗਦੀ ਹੈ, ਪਰ ਉਹ ਲੋਕਾਂ ਦਾ ਮਨ ਜਿੱਤਣ ਵਾਸਤੇ ਜਿਹੜੀ ਕਵਾਇਦ ਕਰਨੀ ਹੁੰਦੀ ਹੈ ਨਾ, ਜਿਹੜਾ ਸੱਚਾ ਸੁੱਚਾ ਅਕਾਲੀ ਦਲ ਜਾਂ ਫਿਰ ਲੜਨ ਤੇ ਖੜਨ ਵਾਲਾ ਅਕਾਲੀ ਦਲ ਕਦੀ ਹੁੰਦਾ ਸੀਗਾ, ਉਹ ਇੱਕ ਰੂਪਰੇਖਾ ਅਕਾਲੀ ਦਲ ਦੀ ਉਦਾਂ ਦੀ ਨਜ਼ਰ ਆਣੀ ਵੀ ਜ਼ਰੂਰੀ।
ਚਲੋ, ਬਹੁਤ ਬਹੁਤ ਧੰਨਵਾਦ। ਖੇਤਰਵਾਦ ਤਕੜਾ ਮੁੱਦਾ ਹੈ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਖੇਤਰੀ ਪਾਰਟੀਆਂ ਨੇ ਜਿਹੜੀਆਂ ਕਿਸੇ ਵੀ ਸੂਬੇ ਦੀਆਂ ਮਾਂ ਪਾਰਟੀਆਂ ਨੇ, ਖੇਤਰੀ ਪਾਰਟੀਆਂ ਤਕੜੀਆਂ ਹੋਣੀਆਂ ਚਾਹੀਦੀਆਂ ਨੇ ਔਰ ਖੇਤਰੀ ਪਾਰਟੀਆਂ ਦੇ ਲੀਡਰਾਂ ਨੂੰ ਵੀ ਚਾਹੀਦਾ ਕਿ ਜਿਹੜੇ ਉਹ ਰੀਜਨ ਦੇ ਮੁੱਦੇ ਨੇ ਉਹਨਾਂ ਤੇ ਸਮਝੌਤਾ ਨਾ ਕਰਨ। ਮੌਕਾ ਸੀ, ਪ੍ਰਕਾਸ਼ ਸਿੰਘ ਬਾਦਲ 5 ਵਾਰ ਮੁੱਖ ਮੰਤਰੀ ਰਹੇ, ਅਗਰ ਕੱਲਾ ਚੰਡੀਗੜ੍ਹ ਹੀ ਪੰਜਾਬ ਨੂੰ ਮੁੜਵਾ ਦਿੰਦੇ ਵਾਜਪਾਈ ਸਾਹਿਬ ਨੂੰ ਕਹਿ ਕੇ, ਗੁਜਰਾਲ ਸਾਹਿਬ ਨੂੰ ਕਹਿ ਕੇ, ਔਰ ਇੰਦਰ ਕੁਮਾਰ ਗੁਜਰਾਲ ਉਹਨਾਂ ਨੂੰ ਕਹਿ ਕੇ ਔਰ modi ਸਾਹਿਬ ਨੂੰ ਕਹਿ ਕੇ, ਤੇ ਮੈਨੂੰ ਲੱਗਦਾ ਹੈ ਅਕਾਲੀ ਦਲ ਅੱਜ punjab 'ਚ ਬਹੁਤ ਮਜ਼ਬੂਤ ਖੇਤਰੀ ਪਾਰਟੀ ਹੋਣੀ ਸੀ। ਇਹ ਕਿਤੇ ਨਾ ਕਿਤੇ ਭੁੱਲ ਅਕਾਲੀ ਦਲ ਤੋਂ ਜ਼ਰੂਰ ਹੋਈ ਹੈ ਕਿ ਚੰਡੀਗੜ੍ਹ punjab ਨੂੰ ਦਿਵਾਉਣ ਲਈ ਜ਼ਿਆਦਾ ਸੰਘਰਸ਼ ਉਹ ਨਹੀਂ ਕਰ ਸਕੇ, ਔਰ ਹੁਣ ਲੱਗਦਾ ਵੀ ਨਹੀਂ ਅੱਜ ਦੀਆਂ ਜੋ ਸਥਿਤੀਆਂ ਨੇ ਕਿ ਚੰਡੀਗੜ੍ਹ ਦੁਬਾਰਾ punjab ਨੂੰ ਕਿਤੇ ਮਿਲਦਾ ਹੋਵੇ, ਮੈਨੂੰ ਲੱਗਦਾ ਨਹੀਂ। ਠੀਕ ਹੈ, ਸਾਡੀ ਨਵੀਂ ਕਹਿੰਦੇ ਨਿਊ ਚੰਡੀਗੜ੍ਹ ਬਣਾਤਾ ਜੀ ਨਾਲ ਨਾਲ, ਸੋ ਨਿਊ ਚੰਡੀਗੜ੍ਹ ਦੇ ਨਾਲ ਜਿਹੜਾ ਨਿਊ ਹੈ ਨਾ, ਉਹ ਉਹਨੂੰ ਕੈਪੀਟਲ ਹੋਣ ਦਾ ਦਰਜਾ ਤਾਂ ਨਹੀਂ ਦਿੰਦਾ। ਸੋ ਖੇਤਰੀ ਪਾਰਟੀਆਂ ਜ਼ਰੂਰ ਮੁੱਦਿਆਂ ਤੇ ਡਟੀਆਂ ਰਹਿਣ, ਭਾਵੇਂ ਮੁੱਦੇ ਪੂਰੇ ਹੋਣ ਜਾਂ ਨਾ ਹੋਣ, ਇਹ ਬੜਾ ਜ਼ਰੂਰੀ ਹੈ। ਪਰ ਜਦੋਂ ਖੇਤਰੀ ਪਾਰਟੀਆਂ ਲੱਗਦੀਆਂ ਨੇ ਕਿ ਨਰਮ ਪੈ ਗਈਆਂ, Soft ਹੋ ਗਈਆਂ, ਤੇ ਉਹ ਫਿਰ ਕਈ ਵਾਰੀ ਨਾ ਲੋਕਾਂ ਦੇ ਮਨਾਂ 'ਚ ਗੱਲ ਕਨਫਿਊਜ਼ਨ ਵਾਲੀ ਹੋ ਜਾਂਦੀ ਹੈ। ਚਲੋ ਫਿਰ ਵੀ ਸ਼ੁਭ ਕਾਮਨਾਵਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਉਹ punjab ਦੇ ਮੁੱਦਿਆਂ ਤੇ ਲੜਾਈ ਲੜਨ ਦੇ ਲਈ ਬਿਲਕੁਲ ਵਾਪਸ ਮੁੜਿਆ ਤੇ ਹੁਣ ਉਹ ਕਰਨ ਅੰਦੋਲਨ ਡਟ ਕੇ, ਭੁੱਲ ਜਾਣ 13 ਸੀਟਾਂ ਦਾ ਨਤੀਜਾ, 27 ਦੀ ਤਿਆਰੀ ਕਰਨ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ। ਉਂਝ ਪਤਾ ਵੀ ਨਹੀਂ punjab ਦੇ ਲੋਕਾਂ ਦਾ ਵੀ ਜੇ 13 ਤੇ ਲੜਨ ਤੇ ਕੀ ਪਤਾ ਕਿੰਨੀਆਂ ਜਿਤਾ ਦੇਣ ਸ਼੍ਰੋਮਣੀ ਅਕਾਲੀ ਦਲ ਨੂੰ, ਆਪਾਂ ਕੁਝ ਦਾਅਵੇ ਨਾਲ ਨਹੀਂ ਕਹਿ ਸਕਦੇ। ਸ਼ੁਭ ਕਾਮਨਾਵਾਂ ਸਾਰੀਆਂ ਪਾਰਟੀਆਂ ਨੂੰ ਹੀ ਹੈ, ਬਸਪਾ ਨੂੰ ਵੀ ਸ਼ੁਭ ਕਾਮਨਾਵਾਂ। ਇਸ ਵਾਰ ਮੈਨੂੰ ਲੱਗਦਾ ਹੈ ਕਿ ਬਸਪਾ ਵੀ ਚੰਗੀ ਭੂਮਿਕਾ ਅਦਾ ਕਰੇਗੀ ਕਿਉਂਕਿ ਪੰਜ ਧਿਰੀ ਮੁਕਾਬਲੇ punjab ਦੇ ਵਿੱਚ ਹੋਣੇ ਨੇ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ।
ਧੰਨਵਾਦ dalla ਸਾਹਿਬ।